ਇਹ ਘੁੱਗੀ ਮਾਰਨ ਵਾਲੀ ਹੈ ਜਿਹੜੀ, ਇਹਦੇ ਬਾਰੇ ਜਿਹੜੇ ਹੈਲਥ ਇਸ਼ੂਜ਼ ਨੇ ਕਈ ਵਾਰੀ ਉਹਦੇ ਬਾਰੇ ਮੈਨੂੰ ਲੱਗਦਾ ਇੰਸ਼ੋਰੈਂਸ ਬ੍ਰੋਕਰੇਜ, ਇੰਸ਼ੋਰੈਂਸ ਵਾਲੇ ਜਾਂ ਹੋਰ ਕਿਸੇ ਵੀ ਕੰਪਨੀ ਵਾਲੇ ਬਹੁਤਾ ਬਿਆਨ ਨਹੀਂ ਕਰਦੇ। ਆ ਬਰੀਕ ਅੱਖਰਾਂ ਦੇ ਵਿੱਚ ਕੋਈ ਗੁਪਤ ਭੇਦ ਛੁਪੇ ਹੁੰਦੇ ਨੇ, ਥੋੜੇ ਹੈਲਥ ਇਸ਼ੂ ਬਾਰੇ ਦੱਸਿਓ।
ਕਈ ਪਾਲਿਸੀਆਂ ਇਨਵੈਸਟਮੈਂਟ ਵਾਲੀਆਂ ਇਦਾਂ ਦੀਆਂ ਹੁੰਦੀਆਂ ਨੇ, ਜਿੱਦਾਂ ਤੁਹਾਡੀ ਉਮਰ ਵਧੀ ਜਾਂਦੀ ਹੈ, ਉਹਦੀ ਕਾਸਟ ਵਧੀ ਜਾਂਦੀ ਹੈ, ਜਾਂ ਇਨਵੈਸਟਮੈਂਟ ਵਾਲੀਆਂ ਪਾਲਿਸੀਆਂ ਨੇ, ਉਹਨਾਂ ਚੋਂ ਤੁਸੀਂ 8 ਜਾਂ 9 ਸਾਲ ਤੋਂ ਪਹਿਲਾਂ ਜੇ ਪਾਲਿਸੀ ਕੈਂਸਲ ਕਰਦੇ ਹੋ, ਉਹਦੇ ਵਿੱਚ ਸਰੈਂਡਰ ਚਾਰਜ ਆਉਂਦੇ ਨੇ, ਪਰ ਉਹ ਦੱਸਿਆ ਨਹੀਂ ਜਾਂਦਾ, ਕਿਉਂਕਿ ਜਦੋਂ ਦੀ ਬਰੀਕ ਅੱਖਰ ਦੀ ਗੱਲ ਕਰਦੇ ਆ, ਉਹਦੇ ਸਪੈਸ਼ਲ ਕੰਟਰੈਕਟ। ਹੁਣ ਤੁਸੀਂ ਕਹੋ ਵੀ ਮੈਂ ਤਾਂ ਜੀ ਪਾਲਿਸੀ ਨਹੀਂ ਰੱਖਣੀ, ਕਹਿੰਦੇ ਕੋਈ ਗੱਲ ਨਹੀਂ, ਨਹੀਂ ਰੱਖਣੀ ਤਾਂ ਠੀਕ ਹੈ, ਜਿਹੜੇ ਤੁਹਾਡੇ ਪੈਸੇ ਜੁੜੇ ਹੋਏ ਮਾੜੇ ਮੋਟੇ ਉਹ ਅਸੀਂ ਕਾਟ ਲਾ ਦੇਣੀ ਆ, ਤੁਹਾਨੂੰ ਕੁਝ ਨਹੀਂ ਮਿਲਣਾ। ਕਈ ਵਾਰੀ ਤੁਹਾਨੂੰ ਹਾਰਟ ਦੇ ਨਾਲ ਡਾਇਬਿਟੀ ਹੈਗੀ, ਕਈ ਕੰਪਨੀਆਂ ਹੁਣ ਜਿਹੜੀ ਟਰੈਵਲ ਇੰਸ਼ੋਰੈਂਸ ਵੀ ਕਰਦੀਆਂ ਨੇ, ਹੁਣ ਰੇਟ ਤਾਂ ਸਸਤੇ ਹੁੰਦੇ ਨੇ, ਪਰ ਉਹਨਾਂ ਨੇ ਲਿਖਿਆ ਹੋਇਆ ਬਰੀਕ ਅੱਖਰਾਂ ਦੇ ਵਿੱਚ ਆ ਦੋ ਕੰਡੀਸ਼ਨਾਂ ਤੁਹਾਨੂੰ ਇਕੱਠੀਆਂ ਹੈਗੀਆਂ ਨੇ, ਪਾਲਿਸੀ ਤੁਸੀਂ ਲੈ ਲਓ, ਕੰਪਿਊਟਰ ਨੇ ਤਾਂ ਨਾ ਨਹੀਂ ਕਰਨੀ, ਪ੍ਰਿੰਟਰ ਪੇਪਰ ਤਾਂ ਹੋ ਜਾਣਾ ਹੈ, ਪਰ ਪੰਗਾ ਉਦੋਂ ਹੀ ਪੈਣਾ ਜਦੋਂ ਕਲੇਮ ਆਉਣਾ ਆ, ਉਦੋਂ ਉਹ ਐਡਵਾਈਜ਼ਰ ਨੂੰ ਪਤਾ ਹੋਣਾ ਚਾਹੀਦਾ ਉਹ ਚੀਜ਼ਾਂ ਵੀ ਐਕਸਕਲੂਜਨਸ ਕੀ ਕੀ ਹੈਗੀਆਂ ਨੇ, ਵੀ ਕੱਲ੍ਹ ਨੂੰ ਕੋਈ ਕਲੇਮ ਆਉਂਦਾ ਇਸ਼ੂ ਨਾ ਹੋਵੇ।
ਜਦੋਂ ਦਸਤਖਤ ਕਰਾਉਂਦੇ ਹੋ, ਕਿਉਂਕਿ ਮੈਨੂੰ ਤਾਂ ਤੁਹਾਡੀ ਘੁੱਗੀ ਵਾਲੀ ਗੱਲ ਕਦੇ ਭੁੱਲਦੇ ਨਹੀਂ ਵੀ ਆਹ ਘੁੱਗੀ ਮਾਰ ਲਓ ਜੀ, ਉਦੋਂ ਤੁਸੀਂ ਦੱਸਦੇ ਹੋ ਹਰੇਕ ਕਲਾਇੰਟ ਨੂੰ ਵੀ ਆਹ ਕੁਝ ਹੋਣਾ ਹੈ ਤੇ 2 ਸਾਲਾਂ ਦੇ ਵਿੱਚ ਤੁਸੀਂ ਕੰਟਰੈਕਟ ਕੈਂਸਲ ਕਰਦੇ ਹੋ ਜਾਂ ਕੋਈ ਇਨਸੀਡੈਂਟ ਵਾਪਰ ਜਾਂਦਾ, ਤੁਹਾਨੂੰ ਕੱਖ ਨਹੀਂ ਮਿਲਣਾ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਬਿਲਕੁਲ। ਤਾਂ ਹੀ ਇਹ ਜਿਹੜਾ ਆਪਾਂ ਹਮੇਸ਼ਾ ਇਹ ਕਹਿੰਦੇ ਵੀ ਉੱਥੋਂ ਤੱਕ ਪਹੁੰਚਦੇ ਹਾਂ, 90% ਬਿਜ਼ਨਸ ਸਾਨੂੰ ਲੋਕ ਰੈਫਰ ਕਰਦੇ ਨੇ, ਉਹ ਇਸੇ ਕਰਕੇ ਕਿਉਂਕਿ
ਟਰਮ ਇੰਸ਼ੋਰੈਂਸ ਤੇ ਦੂਸਰੀ ਇੰਸ਼ੋਰੈਂਸ ਦੇ ਵਿੱਚ ਫਰਕ ਥੋੜ੍ਹਾ ਜਿਹਾ ਸਮਝਾ ਦਿਓ ਪਲੀਜ਼।
ਜਿਹੜੀ ਟਰਮ ਇੰਸ਼ੋਰੈਂਸ ਇੱਕ ਟਾਈਮ ਤੱਕ ਹੈ। ਇੰਸ਼ੋਰੈਂਸ ਪਹਿਲਾਂ ਹੀ ਗੱਲ ਮੈਂ ਹੀ ਜਦੋਂ ਪਰਿਵਾਰਾਂ 'ਚ ਬਹਿੰਦੇ ਪੁੱਛਦੇ ਵੀ ਇੰਸ਼ੋਰੈਂਸ ਕਾਹਤੋਂ ਲੈ ਰਹੇ ਹੋ, ਹਰੇਕ ਬੰਦੇ ਦਾ ਹੁੰਦਾ ਵੀ ਰਿਸਕ ਕਵਰ ਕਰਨਾ ਤੇ ਦੂਜਾ ਹੁੰਦਾ ਵੀ ਮਨੀ ਬੈਕ ਆ ਜਾਵੇ। ਫਿਰ ਮੈਂ ਕਹਿੰਦਾ ਮਨੀ ਤਾਂ ਬੈਕ ਵਾਲੀ ਤਾਂ ਉਹਦੇ ਵਿੱਚ ਪਾਲਿਸੀ ਨਹੀਂ ਹੈਗੀ, ਉਹਦੇ ਤੇ ਇੱਕ ਸੈਲਿੰਗ ਫੀਚਰ ਹੈ ਮਨੀ ਬੈਕ ਦਾ। ਅਸਲੀ ਤਾਂ ਇੰਸ਼ੋਰੈਂਸ ਜਾਂ ਦੋਵੇਂ ਹੀ ਇੰਸ਼ੋਰੈਂਸ ਨੇ, ਇੱਕ ਹੈ ਵੀ ਇੱਕ ਟਾਈਮ ਤੱਕ ਹੈ, ਇੱਕ ਹੈ ਵੀ ਸਾਰੀ ਉਮਰ ਤੱਕ ਹੈ। 90% ਲੋਕਾਂ ਦੀ ਜ਼ਰੂਰਤ ਟਰਮ ਤਾਂ ਹੁੰਦੀ ਵੀ ਵੱਡਾ ਰਿਸਕ ਥੋੜ੍ਹੇ ਪੈਸਿਆਂ 'ਚ, ਕਿਉਂਕਿ ਉਸ ਤੋਂ ਬਾਅਦ ਇਨ ਬਿਟਵੀਨ ਅੱਜ ਸਾਡੀ ਸਿਹਤ ਵਧੀਆ ਹੈ, ਕੱਲ੍ਹ ਨੂੰ ਸਾਡੀ ਸਿਹਤ ਖਰਾਬ ਹੋ ਗਈ, ਸਾਨੂੰ ਚਿੰਤਾ ਨਹੀਂ, ਕੋਈ ਜਿਹੜੀ ਕਵਰੇਜ ਉਹਦੀ ਚੇਂਜ ਕਰ ਸਕਦੇ ਹੋ।
ਬਿਜ਼ਨਸ ਕਨੈਕਟ ਦੇਖ ਰਹੇ ਸਮੂਹ ਦਰਸ਼ਕਾਂ ਨੂੰ Sanjha TV ਤੇ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਹਮੇਸ਼ਾ ਤਰ੍ਹਾਂ ਅੱਜ ਵੀ ਬਿਜ਼ਨਸ ਕਨੈਕਟ ਦੇ ਵਿੱਚ ਖਾਸ ਸ਼ਖਸੀਅਤ, ਜਿਨ੍ਹਾਂ ਬਾਰੇ ਕਮਿਊਨਿਟੀ ਨੂੰ ਕਈ ਚੀਜ਼ਾਂ ਬਾਰੇ ਗਿਆਨ ਨਹੀਂ ਹੁੰਦਾ, ਤੇ ਯਤਨ ਕਰੀਦਾ ਕਿ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਸ਼ਖਸੀਅਤਾਂ ਨੂੰ ਲਿਆ ਕੇ ਸਾਡੇ ਗਿਆਨ ਦੇ ਵਿੱਚ ਵਾਧਾ ਹੋਵੇ, ਤਾਂ ਜੋ ਅਜਾਈਂ ਪੈਸਾ ਕਈ ਵਾਰੀ ਸਾਡਾ ਜਿਹੜਾ ਅਗਿਆਨਤਾ ਕਰਕੇ ਬਰਬਾਦ ਹੁੰਦਾ, ਉਹ ਨਾ ਹੋ ਸਕੇ। ਇਸ ਸੰਬੰਧ ਵਿੱਚ MDRT ਅੱਜ ਕੱਲ੍ਹ ਹਰੇਕ ਹੀ ਲਾਉਣ ਲੱਗ ਪਿਆ। ਮੈਂ ਕਈ ਵਾਰੀ ਹੱਸਦਾ ਹੁੰਨਾ ਕਿ ਹਰੇਕ ਹੀ MDRT ਦੇ ਮੈਂਬਰ, ਪਰ MDRT round the table elite number 1 insurance brokerage ਦੇ ਵਿੱਚ ਜੇ ਨਾਮ ਆਉਂਦਾ ਕੋਈ, ਉਹ ਹੈ ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਸਿੰਘ ਥਿੰਦ ਉਹਨਾਂ ਦਾ, ਜਿਨ੍ਹਾਂ ਕਰਕੇ ਉਹਨਾਂ ਨੂੰ ਬੁਲਾਇਆ ਤੇ ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਥਿੰਦ ਸਾਹਿਬ, ਸਭ ਤੋਂ ਪਹਿਲਾਂ ਬਿਜ਼ਨਸ ਕਨੈਕਟ ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਤੁਹਾਨੂੰ ਵੀ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
ਇਹ ਤੋਂ ਪਹਿਲਾਂ ਕਿ ਮੈਂ ਹੋਰ ਵਿਸ਼ੇ ਦੇ ਉੱਤੇ ਕੋਈ ਗੱਲਬਾਤ ਕਰਾਂ, ਮੇਰੇ ਮਨ 'ਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਨਾਲ ਅੱਜ ਮੈਂ ਵਿਚਾਰ ਕਰਨੀਆਂ ਨੇ। ਅੱਜ ਕੱਲ੍ਹ ਤਾਂ ਤੁਹਾਡੀ ਨਕਲ ਮਾਰ ਮਾਰ ਕੇ ਹਰੇਕ ਹੀ ਕਹੀ ਜਾਂਦਾ ਹੈ ਕਿ MDRT ਦੇ ਮੈਂਬਰ ਤੇ ਰਾਊਂਡ ਦਾ ਟੇਬਲ, ਉਹ ਚੀਟਿੰਗ ਵਾਲਾ ਕੰਮ ਬੜਾ ਸ਼ੁਰੂ ਹੋ ਗਿਆ। ਤੁਹਾਡਾ ਥੋੜ੍ਹਾ ਜਿਹਾ ਦੱਸੋ, ਹੈ ਕੀ MDRT ਭਾਈ? ਜਿੱਥੇ ਦੇਖੀਦਾ ਉਹ ਸਾਰੇ ਹੀ, ਮੈਨੂੰ ਤਾਂ ਇਹ ਸੀ ਵੀ ਇਕੱਲਾ ਤੁਹਾਡਾ ਹੀ ਐਲੀਟ ਜਿਹੜੇ ਇੰਸ਼ੋਰੈਂਸ ਬ੍ਰੋਕਰਸ 1% ਨੇ, ਉਹਨਾਂ ਦੇ ਵਿੱਚ ਤੁਹਾਡਾ ਨਾਮ ਆਉਂਦਾ। ਥੋੜ੍ਹਾ ਜਿਹਾ ਇੱਕ ਵਾਰੀ ਕਲੀਅਰ ਕਰਿਓ ਤਾਂ ਪਹਿਲਾਂ।
ਹਾਂਜੀ, ਜਿਹੜਾ MDRT ਹੈ ਜੀ, ਮਿਲੀਅਨ ਡਾਲਰ ਰਾਊਂਡ ਟੇਬਲ, ਕੋਈ ਵੀ ਮੈਂਬਰ ਬਣ ਸਕਦਾ, ਫਾਈਨੈਂਸ਼ੀਅਲ ਇੰਡਸਟਰੀ ਦਾ ਜਿਹੜਾ ਕੰਮ ਕਰਦਾ ਮੈਂਬਰ ਕੋਈ ਵੀ ਬਣ ਸਕਦਾ। ਤੇ ਸਾਡਾ ਵੀ ਜਦੋਂ ਅਸੀਂ ਮੈਂਬਰ ਬਣਦੇ ਆ, ਅਸੀਂ ਗਰੂਮ ਕਰਦੇ ਹਾਂ ਨਵੇਂ ਐਡਵਾਈਜ਼ਰਸ ਨੂੰ ਵੀ ਤੁਸੀਂ ਕਿੱਦਾਂ ਵਧੀਆ ਬਿਜ਼ਨਸ ਕਰ ਸਕਦੇ ਹੋ। ਉਹ ਤੋਂ ਬਾਅਦ ਫਿਰ ਜਦੋਂ ਮੈਂਬਰ ਬਣਨ ਤੋਂ ਬਾਅਦ ਜਿੱਦਾਂ ਟੀਮ 'ਚ ਤਾਂ ਫਿਰ ਕੋਈ ਵੀ ਸਿਲੈਕਟ ਹੋ ਗਿਆ, ਵੀ ਗੱਲ ਤਾਂ ਵੀ ਖੇਡਦਾ ਕਿਹੜਾ ਫਿਰ।
ਹਾਂ ਹਾਂ ਹਾਂ
ਉਹ ਤੋਂ ਬਾਅਦ ਫਿਰ ਆਉਂਦਾ ਜੀ ਅਕੋਟ ਦਾ ਟੇਬਲ। ਅਕੋਟ ਦਾ ਟੇਬਲ ਹੈ ਵੀ ਤੁਸੀਂ 2.5 ਲੱਖ ਤੱਕ ਬਿਜ਼ਨਸ ਕੀਤਾ, ਤੁਸੀਂ ਕੋਰਟ ਦਾ ਟੇਬਲ ਲਿਖ ਸਕਦੇ ਹੋ। ਫਿਰ ਕੋਰਟ ਤੇ ਜੇ ਤੁਸੀਂ ਮਿਲੀਅਨ ਡਾਲਰ ਤੱਕ ਬਿਜ਼ਨਸ ਕੀਤਾ, ਫਿਰ ਉਹਨਾਂ ਨੂੰ ਕਹਿੰਦਾ ਟੌਪ ਆਫ the table. ਤੇ ਫਿਰ ਤੁਸੀਂ ਇੱਕ ਐਲੀਟ ਜਿਹੜੇ ਕਲਾਸ 'ਚ ਆਉਂਦੇ ਹੋ। ਫਿਰ ਹਰੇਕ, ਕਿਉਂਕਿ ਜਿੰਨੇ ਨਵੇਂ ਐਡਵਾਈਜ਼ਰ ਨੇ ਉਹ, ਕਿਉਂਕਿ ਜਦੋਂ ਅਸੀਂ ਸੈਮੀਨਾਰਸ 'ਤੇ ਜਾਂਦੇ ਹਾਂ, ਜਦੋਂ ਹੁਣ ਪਿੱਛੇ ਕਾਨਫਰੰਸ ਹੋਈ ਸੀ ਵੈਂਕੂਵਰ ਦੇ ਵਿੱਚ, ਤੇ ਹਰੇਕ ਜਿਹੜੇ ਨਵੇਂ ਐਡਵਾਈਜ਼ਰ ਨੇ ਉਹ ਸਿੱਖਦੇ ਨੇ, ਆ ਕੇ ਪੁੱਛਦੇ ਤੁਸੀਂ ਇੱਥੋਂ ਤੱਕ ਕਿੱਦਾਂ ਪਹੁੰਚੇ, ਵੀ ਕੀ ਤੁਹਾਡਾ ਸਫ਼ਰ ਸੀ, ਕਿੱਦਾਂ। ਫਿਰ ਉਹ ਸਾਡੀ ਹੁੰਦੀ ਵੀ ਜਾਣਕਾਰੀ ਉਹਨਾਂ ਨੂੰ ਵੀ, ਨਵਿਆਂ ਨੂੰ। ਚਲੋ ਨਕਲ ਮਾਰਦੇ ਵਧੀਆ ਨੇ, ਚਲੋ ਇਹ ਵੀ ਸਾਡਾ ਵੀ ਉਹਨਾਂ ਦਾ ਇੰਡਸਟਰੀ 'ਚ ਵਧੀਆ ਕੰਮ ਹੋਣਾ ਚਾਹੀਦਾ। ਮੇਨ ਮਕਸਦ ਹੈ ਵੀ ਕੰਜ਼ਿਊਮਰ ਵਾਸਤੇ ਕੰਮ ਵਧੀਆ ਹੋਵੇ, ਪਰ ਇਹ ਵੀ ਜਿਹੜਾ ਐਲੀਟ ਇਸ ਕਰਕੇ ਹੀ ਹੈ ਕਿਉਂਕਿ ਜਦੋਂ ਕੰਮ ਹੈ ਤੁਹਾਡਾ ਕੰਮ ਬੋਲੇ, ਨਾ ਕਿ ਗੱਲਾਂ।
ਫਿਰ ਉਸ ਤੋਂ ਬਾਅਦ ਜਿਹੜਾ ਬਿਜ਼ਨਸ ਤੁਹਾਨੂੰ ਆਪਣੇ ਆਪ ਹੀ ਫੋਲੋ ਕਰੀ ਜਾਂਦਾ। ਪਰ ਜਿਹੜਾ ਕੰਮ ਵਧੀਆ ਕਰਦੇ ਹੋ, ਹੁਣ 13 ਵਰ੍ਹੇ ਹੋ ਗਏ, ਨਾਲ ਇਹ ਵੀ ਹੈ ਬੰਦਾ ਜਦੋਂ ਇਹ ਨਹੀਂ ਦੱਸਦਾ ਵੀ ਅਸੀਂ ਕਿੰਨੇ ਚਿਰ ਤੋਂ ਕਰਦੇ, ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਹਾਂ, ਉਹ ਵਿੱਚ ਸਾਲ ਵਿੱਚੋਂ ਖਾ ਜਾਂਦੇ ਨੇ। ਉੱਦਾਂ ਜਦੋਂ ਮੈਂਬਰਾਂ ਦੀ ਗੱਲ ਕਰਦੇ ਹੋ, ਉਹ ਕਹਿੰਦੇ MDRT ਦੇ ਮੈਂਬਰ। ਹੁਣ ਆਮ ਬੰਦੇ ਨੂੰ ਤਾਂ ਇਹ ਪਤਾ ਵੀ ਹੁਣ ਮੈਂ ਤਾਂ ਹੈਰਾਨ ਹੁੰਦਾ ਵੀ ਚਲੋ ਮੈਂ ਕਦੀ ਸੁਣਿਆ ਜਦੋਂ ਮੈਂ ਆਉਣ ਲੱਗਿਆ, ਉਸ ਤੋਂ ਬਾਅਦ ਜਦੋਂ ਮੈਂ ਸ਼ੁਰੂ ਕਰਨ ਲੱਗਿਆ MDRT, ਤੇ ਹੁਣ ਹਰੇਕ ਹੀ ਮੈਂ ਕਈ ਵਾਰੀ ਐਡ ਵੀ ਸੁਣਦਾ ਨਾ, ਕਈ ਵੀ ਮੈਂਬਰ ਨੇ ਜਾਂ ਬੜੇ ਹੋਏ ਨੇ।
ਨਹੀਂ ਵੀ ਚੰਗੀ ਗੱਲ ਹੈ ਥਿੰਦ ਸਾਹਿਬ, ਇਹ ਗੱਲ ਹੈ ਵੀ ਕਮਿਊਨਿਟੀ ਦੇ ਵਿੱਚ ਜਿਹੜੇ ਬੰਦੇ ਉੱਪਰ ਤੱਕ ਪਹੁੰਚਦੇ ਆ, ਮਾਣ ਹੁੰਦਾ, ਪ੍ਰਾਊਡ ਹੁੰਦਾ।
ਬਹੁਤ ਵਧੀਆ ਗੱਲ ਹੈ ਇਹ।
ਪਰ ਪ੍ਰਾਊਡ ਇਸ ਕਰਕੇ ਹੈ, ਹੁਣ ਜੋ ਅਰਜਨ ਭੁੱਲਰ ਹੈ, ਰੈਸਲਿੰਗ ਦੇ ਵਿੱਚ ਨਾਮ ਕਮਾਉਣ ਵਾਲਾ ਮੁੰਡਾ ਪਹਿਲਾ ਸਾਡਾ ਪੰਜਾਬੀਆਂ ਦਾ ਉਹ ਹੈ।
ਸੋ
ਜਦੋਂ ਕਾਮਨਵੈਲਥ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਉਂਦਾ ਹੈ, ਪੱਗ ਬੰਨ੍ਹੀ ਹੁੰਦੀ ਤਾਂ ਪਤਾ ਲੱਗਦਾ ਯਾਰ ਕੈਨੇਡਾ ਦੇ ਵਿੱਚੋਂ ਪਹਿਲਾ ਪੰਜਾਬੀ ਹੈ ਜਿਹੜਾ ਗੋਲਡ ਮੈਡਲ ਲੈ ਕੇ ਆਇਆ ਕੈਨੇਡਾ ਦੇ ਲਈ। ਨਾਮ ਤਾਂ ਉਸ ਤੋਂ ਬਾਅਦ ਤਾਂ ਭਾਵੇਂ ਜਿੰਨੇ ਮਰਜ਼ੀ ਆਈ ਜਾਣ, ਪਹਿਲਾ ਨਾਮ ਤਾਂ ਉਹਨਾਂ ਦਾ ਆਉਣਾ ਹੈ ਨਾ। Parminder Thind ਉਹਨਾਂ ਦਾ ਨਾਮ, ਮੈਨੂੰ ਇਸ ਗੱਲ ਬੜੀ ਖੁਸ਼ੀ ਹੈ ਕਿ ਹੋਰ ਲੋਕ MDRT ਦੇ ਮੈਂਬਰ ਬਣੇ ਨੇ। ਮਿਲੀਅਨ ਡਾਲਰ ਅਵਾਰਡ ਦੇ ਤੱਕ ਪਹੁੰਚਣ ਦੇ ਲਈ ਜੇ ਕੋਈ ਬੰਦਾ ਪਹੁੰਚਦਾ ਤਾਂ ਸਾਡੇ ਲਈ ਖੁਸ਼ੀ ਵਾਲੀ ਕਿਹੜੀ ਗੱਲ ਹੈ? ਚੰਗੀ ਗੱਲ ਹੈ ਕਮਿਊਨਿਟੀ ਦੇ ਸਾਡੇ ਬੰਦੇ ਇੱਥੇ ਪਹੁੰਚਣ।
ਬਿਲਕੁਲ ਜਿਹੜਾ ਬੇਸਿਕਲੀ ਸਾਡਾ ਵੀ ਮਕਸਦ ਇਹ ਹੁੰਦਾ ਉਹਨਾਂ ਨੂੰ ਗਰੂਮ ਕਰਕੇ ਉੱਥੇ ਤੱਕ ਲੈ ਕੇ ਆਉਣਾ, ਵੀ ਉਹਨਾਂ ਨੂੰ ਸਮਝਾਉਣਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਕਰੋ।
ਜੀ
ਜਦੋਂ ਸੈਮੀਨਾਰ ਜਿਹੜੀ ਕਾਨਫਰੰਸ ਵੀ ਹੁੰਦੀਆਂ ਵੀ ਉੱਥੇ ਵੀ ਇਹੀ ਹੁੰਦਾ ਵੀ ਦੁਨੀਆ ਤੋਂ ਅੱਡ ਅੱਡ ਐਡਵਾਈਜ਼ਰ ਆਉਂਦੇ ਨੇ, ਤੁਸੀਂ ਸੁਣਨ ਦਾ ਮੌਕਾ ਉਹਨਾਂ ਨੂੰ ਮਿਲਦਾ ਵੀ ਕਿੱਦਾਂ ਉਹਨਾਂ ਨੇ ਆਪਦਾ ਬਿਜ਼ਨਸ ਕਿੱਦਾਂ ਸ਼ੁਰੂ ਕੀਤਾ ਤੇ ਇੱਥੋਂ ਤੱਕ ਕਿੱਦਾਂ ਪਹੁੰਚੇ। ਫਿਰ ਉਹ ਵੀ ਸਿਖਾਲਾ ਇੱਕ ਵਾਰੀ ਹੈ ਵੀ ਜਦੋਂ ਖੇਤ ਪਹਿਲਾਂ ਇੱਕ ਵਾਰੀ ਕਹਿੰਦਾ ਵੀ ਜਦੋਂ ਸੁਹਾਗਾ ਫੇਰਨਾ ਉਦੋਂ ਹੀ ਸਾਰਾ ਪੱਤਰ ਕਰਨਾ ਉਹੀ ਸਾਰਾ, ਉਦੋਂ ਬਾਅਦ ਤਾਂ ਫਿਰ ਸੌਖਾ ਹੀ ਸੌਖਾ ਜਦੋਂ ਫਸਲ ਲਾਉਣੀ ਹੈ ਤਾਂ।
ਜੀ। ਅੱਛਾ, ਇੱਕ ਹੁਣ ਆਪਾਂ ਗੱਲ ਥੋੜ੍ਹੀ ਜਿਹੀ ਕਰੀਏ। ਪਿਛਲੇ ਦਿਨੀ ਮੈਂ ਕੋਈ ਕੰਟਰੈਕਟ ਸਾਈਨ ਕਰ ਰਿਹਾ ਸੀ। ਕੰਟਰੈਕਟ ਸਾਈਨ ਕਰਨ ਲੱਗੇ ਆ, ਹੁੰਦਾ ਕੀ ਹੈ, ਜਿਵੇਂ ਆਮ ਆਦਤ ਹੁੰਦੀ ਹੈ, ਨਾਲ ਬੈਠਾ ਬੰਦਾ ਆ ਲਓ ਜੀ ਇੱਥੇ ਕਰੋ। ਤੁਹਾਡੇ ਨਾਲ ਜਿਸ ਦਿਨ ਦਾ ਵਾਹ ਪਿਆ ਨਾ, ਉਦੋਂ ਬਾਅਦ ਕੰਟਰੈਕਟ ਸਾਈਨ ਕਰਨ ਤੋਂ ਪਹਿਲਾਂ ਥੱਲੇ ਜਿਹੜੇ ਬਰੀਕ ਮਹੀਨ ਅੱਖਰ ਲਿਖੇ ਹੁੰਦੇ ਆ ਨਾ, ਜਿਹੜੇ ਪੜ੍ਹ ਨਹੀਂ ਹੁੰਦੇ, ਮੈਂ ਕੱਢੀ ਐਨਕ ਤੇ ਧਿਆਨ ਨਾਲ ਦੇਖਣ ਲੱਗ ਪੈਂਦਾ। "What are you thinking, Mister Singh?" ਮੈਂ ਕਿਹਾ, "I want to read what is that."
ਠੀਕ ਹੈ।
ਮੈਂ ਕਿਹਾ, ਮੈਨੂੰ ਐਕਸਪਲੇਨ ਕਰ ਇਹ ਕੀ ਹੈ, ਫਿਰ ਮੈਂ ਘੁੱਗੀ ਮਾਰੂ। ਮੈਨੂੰ ਘੁੱਗੀ ਮਾਰਨ ਦੀ ਜਾਚ ਪਰਮਿੰਦਰ ਸਿੰਘ ਥਿੰਦ ਉਹਨਾਂ ਨੇ ਸਿਖਾਈ ਹੈ। ਇਹ ਘੁੱਗੀ ਮਾਰਨ ਵਾਲੀ ਹੈ ਜਿਹੜੀ, ਇਹਦੇ ਬਾਰੇ ਜਿਹੜੇ ਹੈਲਥ ਇਸ਼ੂਜ਼ ਨੇ ਕਈ ਵਾਰੀ ਉਹਦੇ ਬਾਰੇ ਮੈਨੂੰ ਲੱਗਦਾ ਇੰਸ਼ੋਰੈਂਸ ਬ੍ਰੋਕਰੇਜ, ਇੰਸ਼ੋਰੈਂਸ ਵਾਲੇ ਜਾਂ ਹੋਰ ਕਿਸੇ ਵੀ ਕੰਪਨੀ ਵਾਲੇ ਬਹੁਤਾ ਬਿਆਨ ਨਹੀਂ ਕਰਦੇ, ਕਿਉਂਕਿ ਮੇਰੇ ਨਾਲ ਇੱਕ ਵਾਰੀ ਹੋ ਚੁੱਕਾ ਹੈ ਕਿ ਜਦੋਂ ਮੈਂ ਕੰਟਰੈਕਟ ਖਤਮ ਕਰਨ ਲੱਗਾ ਤੇ ਮੈਨੂੰ ਬਿੱਲ ਫੜਾਤਾ $2,500 ਦਾ। ਮੈਂ ਕਿਹਾ, ਜੀ ਇਹ ਕਾਹਦਾ? ਕਹਿੰਦਾ ਜੀ ਤੁਸੀਂ ਜਿਹੜਾ ਕੰਟਰੈਕਟ ਬ੍ਰੇਕ ਕਰਦੇ ਹੋ ਜਿਹੜਾ। ਮੈਂ ਕਿਹਾ, ਮੈਂ ਤਾਂ ਉੱਪਰ ਲਿਖਿਆ। ਕਹਿੰਦਾ, ਉੱਪਰ ਨਹੀਂ, ਥੱਲੇ ਵੀ ਪੜ੍ਹ। ਮੈਂ ਕਿਹਾ, ਮੈਂ ਥੱਲੇ ਤਾਂ ਪੜ੍ਹਿਆ ਨਹੀਂ। ਆ ਬਰੀਕ ਅੱਖਰਾਂ ਦੇ ਵਿੱਚ ਕੋਈ ਗੁਪਤ ਭੇਦ ਛੁਪੇ ਹੁੰਦੇ ਨੇ? ਥੋੜ੍ਹੀ ਹੈਲਥ ਇਸ਼ੂ ਬਾਰੇ ਦੱਸਿਓ ਤਾਂ।
ਹਾਂਜੀ, ਆਪਾਂ ਜੇ ਹੈਲਥ ਇਸ਼ੂ ਤੋਂ ਸ਼ੁਰੂ ਕਰਦੇ ਹਾਂ, ਉਹਦੇ 'ਚ ਕਈ ਹੁੰਦੇ ਨੇ। ਆਪਾਂ ਲਾਈਫ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਸਪੈਸ਼ਲੀ ਜਿਹਨਾਂ ਨੂੰ ਹੈਲਥ ਇਸ਼ੂਜ਼ ਨੇ, ਤੇ ਕਈ ਕੰਪਨੀਆਂ ਨੇ ਕਹਿੰਦੇ ਵੀ ਹੈਲਥ ਇਸ਼ੂਜ਼ ਹੈਗੇ ਨੇ, ਤੁਹਾਨੂੰ ਅਸੀਂ ਪਾਲਿਸੀ ਦੇ ਦਿੰਦੇ ਹਾਂ, ਨਾਟ ਪ੍ਰੋਬਲਮ, ਇੱਕ ਤੁਹਾਨੂੰ ਇਹੀ ਰੇਟ ਵੱਧ ਕਰਾਂਗੇ। ਉਸ ਤੋਂ ਬਾਅਦ ਐਕਸਕਲੂਜਨਸ ਪਾਉਂਦੇ ਨੇ ਉਹਨੂੰ, ਤੁਹਾਡੀ ਡਫਰ ਹੋ ਗਈ ਲਾਈਫ ਇੰਸ਼ੋਰੈਂਸ ਦਾ। ਮਤਲਬ ਇਹ ਹੈ ਵੀ ਆਪਾਂ ਜੇ ਸੌਖੇ ਸ਼ਬਦਾਂ 'ਚ ਕਹਿੰਦੇ ਆ ਵੀ ਪਹਿਲੇ 2 ਸਾਲ ਤੁਹਾਡੀ ਕਵਰੇਜ ਨਹੀਂ ਹੋਊਗੀ।
ਸ਼ਬਦਾਂ 'ਚ ਕਹਿ ਦਈਏ।
ਇਨ ਕੇਸ ਤੁਸੀਂ ਅੱਜ ਪਾਲਿਸੀ ਤਾਂ ਲੈ ਲਈ, ਪਹਿਲੇ 2 ਸਾਲਾਂ 'ਚ ਕਿਸੇ ਦਾ ਕੁਝ ਹੋ ਜਾਂਦਾ, ਬੰਦਾ ਨਹੀਂ ਰਹਿੰਦਾ, ਤੇ ਕੰਪਨੀ ਨੇ ਪੈਸੇ ਨਹੀਂ ਪੇ ਕਰਨੇ। ਹੁਣ ਇਹ ਵੀ ਇੰਸ਼ੋਰੈਂਸ ਤਾਂ ਮਿਲ ਗਈ, ਹੁਣ ਲੈਣ ਵਾਲਿਆਂ ਦਾ ਇਹ ਪਤਾ ਵੀ ਮੈਂ ਪਾਲਿਸੀ ਲੈ ਲਈ, ਹੁਣ ਮੇਰੀ ਕਵਰੇਜ ਸ਼ੁਰੂ ਹੋ ਗਈ।
ਹਾਂ,
ਪਰ ਉਹਦੇ 'ਚ ਇਹ ਸ਼ੁਰੂ ਹੋ ਜਾਂਦਾ, ਪਹਿਲੇ 2 ਸਾਲਾਂ ਦੇ ਵਿੱਚ ਜੇ ਕੁਝ ਹੋ ਜਾਂਦਾ, ਤੁਹਾਡੀ ਹੈਲਥ ਕੰਡੀਸ਼ਨ ਜਿਹੜੀ ਤੁਸੀਂ ਡਿਸਕਲੋਜ਼ ਨਹੀਂ ਕੀਤੀ ਸੀ ਜਾਂ ਅਨਇਵਨ ਸੀਗਾ ਜਾਂ ਕੋਈ ਇਸ਼ੂ ਸੀਗਾ ਜਾਂ ਚੀਜ਼ ਤੁਸੀਂ ਦੱਸ ਕੇ ਵੀ ਲਈ ਸੀ, ਪਰ 2 ਸਾਲਾਂ ਜਿਹੜਾ ਪੀਰੀਅਡ ਹੈਗਾ, ਉਹ ਜਿਹੜੀਆਂ ਪਾਲਿਸੀਜ਼ ਸਪੈਸ਼ਲੀ ਜਿਹੜੀਆਂ ਉਹ ਡਿਜ਼ਾਈਨ ਕੀਤੀਆਂ ਨੂੰ ਹੈਲਥ ਇਸ਼ੂ ਨੇ, ਉਹਨਾਂ ਦੇ ਵਿੱਚ ਉਹ ਕਿੰਤੂ ਪਰੰਤੂ ਉਹਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ, ਜਿਹੜਾ ਪ੍ਰੀਮੀਅਮ ਦਿੱਤਾ ਹੋਇਆ ਅਸੀਂ ਉਹ ਮੋੜ ਦਿਆਂਗੇ, ਤੁਹਾਡੀ ਲਾਈਫ ਇੰਸ਼ੋਰੈਂਸ ਕਵਰੇਜ ਨਹੀਂ ਕਰਨੀ। ਇਹ ਤਾਂ ਹੋ ਗਏ ਜਿਹਨਾਂ ਨੂੰ ਹੈਲਥ ਇਸ਼ੂ ਹੈਗੇ। ਕਈ ਪਾਲਿਸੀਆਂ ਇਨਵੈਸਟਮੈਂਟ ਵਾਲੀਆਂ ਇੱਦਾਂ ਦੀਆਂ ਹੁੰਦੀਆਂ ਨੇ, ਜਿੱਦਾਂ ਤੁਹਾਡੀ ਉਮਰ ਵਧੀ ਜਾਂਦੀ ਹੈ, ਉਹਦੀ ਕਾਸਟ ਵਧੀ ਜਾਂਦੀ ਹੈ, ਜਾਂ ਇਨਵੈਸਟਮੈਂਟ ਵਾਲੀਆਂ ਪਾਲਿਸੀਆਂ ਨੇ, ਉਹਨਾਂ 'ਚੋਂ ਤੁਸੀਂ 8 ਜਾਂ 9 ਸਾਲ ਤੋਂ ਪਹਿਲਾਂ ਜੇ ਪਾਲਿਸੀ ਕੈਂਸਲ ਕਰਦੇ ਹੋ, ਉਹਦੇ ਵਿੱਚ ਸਰੈਂਡਰ ਚਾਰਜ ਆਉਂਦੇ ਨੇ, ਪਰ ਉਹ ਦੱਸਿਆ ਨਹੀਂ ਜਾਂਦਾ, ਕਿਉਂਕਿ ਜਦੋਂ ਅਸੀਂ ਬਰੀਕ ਅੱਖਰ ਦੀ ਗੱਲ ਕਰਦੇ ਆ, ਉਹਦੇ ਸਪੈਸ਼ਲ ਕੰਟਰੈਕਟ। ਹੁਣ ਤੁਸੀਂ ਕਹੋ ਵੀ ਮੈਂ ਤਾਂ ਜੀ ਪਾਲਿਸੀ ਨਹੀਂ ਰੱਖਣੀ, ਉਹ ਕਹਿੰਦੇ ਕੋਈ ਗੱਲ ਨਹੀਂ, ਨਹੀਂ ਰੱਖਣੀ ਤਾਂ ਠੀਕ ਹੈ, ਜਿਹੜੇ ਤੁਹਾਡੇ ਪੈਸੇ ਜੁੜੇ ਹੋਏ ਮਾੜੇ ਮੋਟੇ ਉਹ ਅਸੀਂ ਕਾਟ ਲਾ ਦੇਣੀ ਆ, ਤੁਹਾਨੂੰ ਕੁਛ ਨਹੀਂ ਮਿਲਣਾ। ਉਹਨਾਂ ਹਾਲਾਤਾਂ 'ਚ ਵੀ ਇਨਵੈਸਟਮੈਂਟ ਪਾਲਿਸੀ ਵੀ ਉਹਨਾਂ 'ਚ ਵੀ ਇੱਕ ਚੀਜ਼ ਆ ਵੀ ਹੋ ਗਈ। ਉਹ ਤੋਂ ਬਾਅਦ ਆਪਾਂ ਜੇ ਹੈਲਥ ਇਸ਼ੂ ਦੀ ਗੱਲ ਕਰਦੇ ਹਾਂ, ਕਈ ਵਾਰੀ ਆਪਾਂ ਵਿਜ਼ਟਰ ਐਕਸਕਲੂਜਨ ਦੀ ਗੱਲ ਕਰਦੇ ਹਾਂ, ਹੁਣ ਐਕਸਕਲੂਜਨ ਦੀ ਲੜੀ ਆਪਾਂ ਉਹੀ ਰੱਖਦੇ ਹਾਂ। ਐਕਸਕਲੂਜਨ 'ਚ ਇਹ ਵੀ ਆ ਜਾਂਦਾ ਵੀ ਕਈ ਵਾਰੀ ਤੁਹਾਨੂੰ ਹਾਰਟ ਦੇ ਨਾਲ ਡਾਇਬਿਟੀ ਹੈਗੀ, ਕਈ ਕੰਪਨੀਆਂ ਹੁਣ ਜਿਹੜੀ ਟਰੈਵਲ ਇੰਸ਼ੋਰੈਂਸ ਵੀ ਕਰਦੀਆਂ ਨੇ, ਹੁਣ ਰੇਟ ਤਾਂ ਸਸਤੇ ਹੁੰਦੇ ਨੇ, ਪਰ ਉਹਨਾਂ ਨੇ ਲਿਖਿਆ ਹੋਇਆ ਬਰੀਕ ਅੱਖਰਾਂ ਦੇ ਵਿੱਚ ਆਹ ਦੋ ਕੰਡੀਸ਼ਨਾਂ ਤੁਹਾਨੂੰ ਇਕੱਠੀਆਂ ਹੈਗੀਆਂ ਨੇ, ਪਾਲਿਸੀ ਤੁਸੀਂ ਲੈ ਲਓ, ਆਹ ਕੰਪਿਊਟਰ ਨੇ ਤਾਂ ਨਾ ਨਹੀਂ ਕਰਨੀ, ਪ੍ਰਿੰਟਰ ਤੇ ਪੇਪਰ ਤਾਂ ਹੋ ਜਾਣਾ ਆ, ਪਰ ਪੰਗਾ ਉਦੋਂ ਹੀ ਪੈਣਾ ਜਦੋਂ ਕਲੇਮ ਆਉਣਾ ਆ, ਉਦੋਂ ਉਹ ਐਡਵਾਈਜ਼ਰ ਨੂੰ ਪਤਾ ਹੋਣਾ ਚਾਹੀਦਾ ਉਹ ਚੀਜ਼ਾਂ ਵੀ ਐਕਸਕਲੂਜਨਸ ਕੀ ਕੀ ਹੈਗੀਆਂ ਨੇ, ਵੀ ਕੱਲ੍ਹ ਨੂੰ ਕੋਈ ਕਲੇਮ ਆਉਂਦਾ ਇਸ਼ੂ ਨਾ ਹੋਵੇ। RESP 'ਚ ਵੀ ਇੱਕ ਪਹਿਲਾਂ ਪ੍ਰੋਡਕਟ ਹੁੰਦਾ ਸੀਗਾ ਜੀ, ਉਹ ਬੰਦ ਹੋ ਗਿਆ ਹੁਣ। ਉਹ ਵੀ ਇੱਦਾਂ ਹੀ ਐਕਸਕਲੂਜਨ ਸੀ ਵੀ ਹਰੇਕ ਬੰਦਾ ਕਹਿੰਦਾ ਬਿੱਲ। ਹੁਣ ਵੀ ਕਈਆਂ 'ਚ ਹੈਗਾ ਵੀ ਜੇ 2 ਸਾਲਾਂ ਤੱਕ ਤੁਹਾਡਾ ਕੋਈ ਇੱਕ ਵੀ ਡਾਲਰ ਨਹੀਂ ਜੁੜਦਾ, ਜੇ 2 ਸਾਲਾਂ ਤੁਸੀਂ ਪਾਲਿਸੀ ਕੈਂਸਲ ਕਰਦੇ ਹੋ, ਜਿੰਨੇ ਤੁਸੀਂ ਪੈਸੇ ਦਿੱਤੇ ਹੋਏ ਨੇ ਤੁਹਾਨੂੰ ਚਾਂਸ ਬਹੁਤ ਘੱਟ ਰਿਹਾ ਕੁਝ ਮੁੜ ਕੇ ਆਊਗਾ। ਤਾਂ ਇਹ ਚੀਜ਼ਾਂ ਐਕਸਕਲੂਜਨ ਕੰਟਰੈਕਟ ਦੇ ਵਿੱਚ ਹੁੰਦੀਆਂ ਨੇ। ਫਿਰ ਜਦੋਂ ਅਸੀਂ ਪਰਿਵਾਰਾਂ ਨਾਲ ਬਹਿੰਦੇ ਹਾਂ, ਸਾਨੂੰ ਇਹ ਨਹੀਂ ਹੁੰਦਾ ਵੀ ਸੌਦਾ ਵਿਕ ਜਾਵੇ, ਸਾਨੂੰ ਇਹ ਹੁੰਦਾ ਵੀ ਚੀਜ਼ ਕਿਹੜੀ ਚਾਹੀਦੀ ਹੈ, ਰਾਹ ਜਿਹੜੇ ਪੈਣਾ, ਉਹ ਜਦੋਂ ਸਾਨੂੰ ਚਾਹੀਦੀ ਚੀਜ਼ ਤੇ ਹੋਵੇ।
ਐਕਸਕਲੂਜ਼ਨ ਵਾਲੀ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ, ਜਦੋਂ ਦਸਤਖਤ ਕਰਾਉਂਦੇ ਹੋ, ਕਿਉਂਕਿ ਮੈਨੂੰ ਤਾਂ ਤੁਹਾਡੀ ਘੁੱਗੀ ਵਾਲੀ ਗੱਲ ਕਦੇ ਭੁੱਲਦੇ ਨਹੀਂ ਵੀ ਆਹ ਘੁੱਗੀ ਮਾਰ ਲਓ ਜੀ, ਉਦੋਂ ਤੁਸੀਂ ਦੱਸਦੇ ਹੋ ਹਰੇਕ ਕਲਾਇੰਟ ਨੂੰ ਵੀ ਆਹ ਕੁਛ ਹੋਣਾ ਹੈ ਤੇ 2 ਸਾਲਾਂ ਦੇ ਵਿੱਚ ਤੁਸੀਂ ਕੰਟਰੈਕਟ ਕੈਂਸਲ ਕਰਦੇ ਹੋ ਜਾਂ ਕੋਈ ਇੰਸੀਡੈਂਟ ਵਾਪਰ ਜਾਂਦਾ, ਤੁਹਾਨੂੰ ਕੱਖ ਨਹੀਂ ਮਿਲਣਾ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਬਿਲਕੁਲ। ਤਾਂ ਹੀ ਇਹ ਜਿਹੜਾ ਆਪਾਂ ਹਮੇਸ਼ਾ ਇਹ ਕਹਿੰਦੇ ਵੀ ਉੱਥੋਂ ਤੱਕ ਪਹੁੰਚਦੇ ਹਾਂ, 90% ਬਿਜ਼ਨਸ ਸਾਨੂੰ ਲੋਕ ਰੈਫਰ ਕਰਦੇ ਨੇ, ਉਹ ਇਸੇ ਕਰਕੇ ਕਿਉਂਕਿ ਪਹਿਲੇ ਦਿਨ ਤੋਂ ਹੀ, ਕਿਉਂਕਿ ਹਰੇਕ ਇਹ ਹੁੰਦਾ ਵੀ ਜੇ ਤੁਸੀਂ ਅੱਜ ਕੋਈ ਚੀਜ਼ ਲਈ ਹੈ, ਅਗਲੇ ਨੇ ਕਹਿਣਾ ਯਾਰ ਆਹ ਕਾਹਤੋਂ ਲਈ, ਆਹ ਲੈ ਲੈਣੀ ਸੀ।
ਹਰੇਕ ਬੰਦਾ ਇਹ ਹੁੰਦਾ ਵੀ ਹਰੇਕ ਦਾ ਕੋਈ ਨਾ ਕੋਈ ਵਾਕਫ ਹੁੰਦਾ, ਹਰੇਕ ਦਾ ਕੋਈ। ਜਦੋਂ ਬੰਦੇ ਨੇ ਆਪ ਚੀਜ਼ ਲੈਣੀ, ਉਹਨੂੰ ਪਤਾ ਵੀ ਉਸ ਚੀਜ਼ ਦੀ ਨੌਲੇਜ ਹੈ। ਜਦੋਂ ਫਿਰ ਜਦੋਂ ਨੌਲੇਜ ਪਤਾ ਵੀ, ਉਹਨੂੰ ਪਤਾ ਵੀ ਆਹ ਚੀਜ਼ ਲਈ ਹੋਈ ਨਾ, ਇਹ ਕੰਮ ਕਿੱਦਾਂ ਕਰਦੀ, ਵੀ ਚੱਲਦੀ ਕਿੱਦਾਂ।
ਹੂੰ
ਫਿਰ ਕੋਈ ਵੀ ਕੁਛ ਕਹੀ ਜਾਵੇ, ਉਹਨੂੰ ਪਤਾ ਵੀ ਇਹ ਚੀਜ਼ ਮੈਂ ਕੀ ਲਈ ਹੈ, ਵੀ ਕਿੱਦਾਂ ਵਰਤਣੀ ਹੈ, ਕਿੱਦਾਂ।
ਹੂੰ
ਇਸੇ ਕਰਕੇ ਜਦੋਂ ਇਹ ਚੀਜ਼ਾਂ ਨੇ ਸਾਰੀਆਂ ਹੈਗੀਆਂ ਟਰਸਟ ਤੇ, ਟਰਸਟ ਤੇ ਹੀ ਕੰਮ ਚੱਲਦਾ।
ਓਕੇ
ਸੋ ਟਰਸਟ ਤੇ ਜਦੋਂ ਪਹਿਲੇ ਸਮਝਾਤਾ ਉਹਨਾਂ ਨੂੰ ਆਹ ਚੀਜ਼ ਇੱਦਾਂ ਕੰਮ ਕਰਦੀ, ਸਾਡੇ ਜ਼ਰੂਰਤਾਂ ਕੀ ਸੀਗੀਆਂ, ਫਿਰ ਅਗਲੇ ਨੂੰ ਪਤਾ ਹੁੰਦਾ ਭਾਈ ਮੈਂ ਘੱਟ ਦਿੰਦਾ ਮੈਨੂੰ ਪਤਾ, ਜੇ ਵੱਧ ਵਾਲੀ ਮੈਂ ਚੀਜ਼ ਨਹੀਂ ਲਈ ਤਾਂ ਮੈਨੂੰ ਪਤਾ ਕਾਹਤੋਂ ਨਹੀਂ ਲਈ, ਜੇ ਵੱਧ ਵਾਲੀ ਲਈ ਹੈ ਤਾਂ ਸਸਤੇ ਵਾਲੀ ਕਾਹਤੋਂ ਨਹੀਂ ਲਈ, ਮੈਨੂੰ ਪਤਾ ਵੀ ਕਾਹਤੋਂ ਲਈ ਹੈ।
ਓਕੇ। ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ।
ਬਿਲਕੁਲ ਸਹੀ ਤੁਹਾਡੀ ਗੱਲ।
ਮੇਰਾ ਸੱਜਣ ਇੱਕ 25 ਵਰ੍ਹੇ ਪਹਿਲਾਂ ਮੇਰੇ ਕੋਲ ਆਇਆ ਸੀ ਇੰਸ਼ੋਰੈਂਸ ਵਾਸਤੇ, ਤੇ ਮੈਂ ਭੁਲੇਖੇ ਨਾਲ ਕਰਵਾ ਤਾਂ ਬੈਠਾ, ਕਿਉਂਕਿ ਦੱਸਿਆ ਨਹੀਂ, ਘੁੱਗੀ ਮਾਰ ਕੇ ਤੁਰਦੇ ਬਣੇ। ਤੇ ਜਦੋਂ 20 ਕੁ ਸਾਲਾਂ ਨੂੰ ਪੂਰੀ ਹੋਣ ਲੱਗੀ ਨਾ, ਮੈਂ ਕਿਹਾ ਭਾਈ ਹੁਣ ਕਿੰਨੇ ਕੁ ਪੈਸੇ ਮਿਲਣੇ ਆ? ਕਹਿੰਦਾ ਕੱਖ ਵੀ ਨਹੀਂ। ਮੈਂ ਕਿਹਾ ਦੱਸਿਆ ਕਿਉਂ ਨਹੀਂ ਸੀ ਉਦੋਂ? ਦੁਬਾਰਾ ਫਿਰ ਆ ਕੇ ਕਹਿਣ ਲੱਗਾ ਕਿ ਨਹੀਂ ਜੀ, ਮੈਂ ਇੱਦਾਂ ਦੀ ਕਰ ਦਿੰਦਾ। ਮੈਂ ਕਿਹਾ ਭਰਾਵਾ ਚਾਹ ਪੀ, ਘਰੇ ਕੁੱਕੀਆਂ ਲਿਆਂਦੀਆਂ ਪਈਆਂ ਨੇ, ਕੁੱਕੀਆਂ ਖਾ ਤੇ ਸੇਵੀਆਂ ਖਾ ਤੇ ਤੁਰਦਾ ਬਣ। ਦੁਬਾਰਾ ਤੇਰੇ ਕੋਲੋਂ ਮੈਂ ਇੰਸ਼ੋਰੈਂਸ ਨਹੀਂ ਕਰਾਉਣੀ ਤੇ ਨਾ ਹੀ ਕਿਸੇ ਹੋਰ ਨੂੰ ਰੈਫਰ ਕਰਨਾ। ਜਦੋਂ ਤੁਹਾਨੂੰ ਕਿਸੇ ਪਾਸਿਓਂ ਚੰਗੀ ਸਰਵਿਸ ਮਿਲਦੀ ਹੈ, ਭਰੋਸੇਮੰਦ ਤੁਹਾਡਾ ਬਣ ਜਾਂਦਾ, ਤੇ ਕੁਦਰਤੀ ਗੱਲ ਹੈ ਤੁਸੀਂ ਨਾਲ ਦੇ ਸੱਜਣ ਮਿੱਤਰ ਨੂੰ ਵੀ ਕਹੋਗੇ, ਘਰ ਦੇ ਜੀਆਂ ਨੂੰ ਕਹੋਗੇ, ਯਾਰ ਉਹਦੇ ਕੋਲ ਚਲਾ ਜਾ, ਅੱਖਾਂ ਮੀਚ ਕੇ ਤੂੰ ਉੱਥੇ ਚਲਾ ਜਾ, ਤੈਨੂੰ ਇੱਕ ਹੀ ਗੱਲ ਬੜੇ ਪਿਆਰ ਨਾਲ ਸਮਝਾਉਣਗੇ, ਕਿਉਂਕਿ ਬਹੁਤ ਜ਼ਰੂਰੀ ਹੈ। ਹੁਣ ਜਿਹੜੀ ਟਰਮ ਦੀ ਗੱਲ ਮੈਂ ਆਪਣੀ ਓ ਕੀਤੀ ਹੈ ਤੁਹਾਨੂੰ, ਟਰਮ ਇੰਸ਼ੋਰੈਂਸ ਤੇ ਦੂਸਰੀ ਇੰਸ਼ੋਰੈਂਸ ਦੇ ਵਿੱਚ ਫਰਕ ਥੋੜ੍ਹਾ ਜਿਹਾ ਸਮਝਾ ਦਿਓ ਪਲੀਜ਼।
ਜਿਹੜੀ ਟਰਮ ਇੰਸ਼ੋਰੈਂਸ ਇੱਕ ਟਾਈਮ ਤੱਕ ਆ, ਕਿਉਂ ਇੰਸ਼ੋਰੈਂਸ ਪਹਿਲਾਂ ਹੀ ਗੱਲ ਮੈਂ ਇਹੀ ਜਦੋਂ ਪਰਿਵਾਰਾਂ 'ਚ ਬਹਿੰਦੇ ਪੁੱਛਦੇ ਵੀ ਇੰਸ਼ੋਰੈਂਸ ਕਾਹਤੋਂ ਲੈ ਰਹੇ ਹੋ, ਹਰੇਕ ਬੰਦੇ ਦਾ ਹੁੰਦਾ ਵੀ ਰਿਸਕ ਕਵਰ ਕਰਨਾ ਤੇ ਦੂਜਾ ਹੁੰਦਾ ਵੀ ਮਨੀ ਬੈਕ ਆ ਜਾਵੇ।
ਓਕੇ। ਹੂੰ
ਫਿਰ ਮੈਂ ਕਹਿੰਦਾ ਮਨੀ ਤਾਂ ਬੈਕ ਵਾਲੀ ਤਾਂ ਉਹਦੇ ਵਿੱਚ ਪਾਲਿਸੀ ਨਹੀਂ ਹੈਗੀ, ਉਹਦੇ ਤਾਂ ਇੱਕ ਸੈਲਿੰਗ ਫੀਚਰ ਹੈ ਮਨੀ ਬੈਕ ਤਾਂ। ਅਸਲੀ ਤਾਂ ਇੰਸ਼ੋਰੈਂਸ ਜਾਂ ਦੋਵੇਂ ਹੀ ਇੰਸ਼ੋਰੈਂਸ ਨੇ, ਇੱਕ ਹੈ ਵੀ ਇੱਕ ਟਾਈਮ ਤੱਕ ਹੈ, ਇੱਕ ਹੈ ਵੀ ਸਾਰੀ ਉਮਰ ਤੱਕ ਹੈ। ਹੁਣ ਇੱਕ ਟਾਈਮ ਵਾਲੀ ਆਪਾਂ ਗੱਲ ਕਰ ਲਈਏ ਵੀ ਇੱਕ ਟਾਈਮ ਕੋਈ ਹੁਣ 30 ਸਾਲਾਂ ਦਾ ਕੋਈ ਯੰਗ ਫੈਮਿਲੀ ਆ, ਬੱਚੇ ਨੇ, ਉਹਨਾਂ ਨੂੰ ਪਤਾ ਵੀ ਬੱਚੇ ਜਦ ਤੱਕ 20, 25, 30 ਸਾਲਾਂ ਤੱਕ ਜਿਹਨੇ ਲੋਨਸ ਲਾਇਬਿਲਟੀਆਂ ਨੇ ਉਹ ਵੀ ਘੱਟ ਜਾਣੀਆਂ ਨੇ 65 ਸਾਲ ਦੀ ਏਜ ਤੱਕ। ਹੁਣ ਇਹ ਵੀ ਜਿਹੜਾ ਉਸ ਏਜ 'ਚ ਉਹਨਾਂ ਨੂੰ ਪਤਾ ਵੀ ਸਾਨੂੰ ਲੰਬੀ ਟਰਮ ਕਰਾਈ, ਅੱਜ ਦੇ ਹਿਸਾਬ ਨਾਲ ਸਾਨੂੰ ਪ੍ਰਾਈਸ ਲੌਕ ਹੋ ਗਈ, ਨੈਕਸਟ 25, 30 ਸਾਲਾਂ ਤੱਕ ਉਹੀ ਅਸੀਂ ਪ੍ਰਾਈਸ ਦੇਣੀ ਆ, ਸਾਨੂੰ ਇੰਸ਼ੋਰੈਂਸ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹ ਸਾਡੀਆਂ ਪੂਰੀਆਂ ਹੋ ਗਈਆਂ, ਸਾਡਾ ਉਹ ਟੈਂਟਾ ਨਿਬੜ ਗਿਆ ਸਾਨੂੰ, ਜਿਸ ਕਰਕੇ ਅਸੀਂ ਇੰਸ਼ੋਰੈਂਸ ਕਰਾਉਣ ਲੱਗੇ ਹਾਂ। ਇੱਕ ਤਾਂ ਸਾਨੂੰ ਇਹ ਪਤਾ ਵੀ ਅਸੀਂ 65 ਕਿਲੋਮੀਟਰ ਤੱਕ ਜਾਣਾ, 65 ਕਿਲੋਮੀਟਰ ਤੱਕ ਅਸੀਂ ਗੈਸ ਪਵਾ ਲਈ, ਉਦੋਂ ਬਾਅਦ ਸਾਨੂੰ ਚਿੰਤਾ ਨਹੀਂ, ਭਾਵੇਂ ਰਾਹ 'ਚ ਗੈਸ ਸਟੇਸ਼ਨ ਹੈਗਾ ਨਹੀਂ ਹੈਗਾ, ਸਾਡਾ ਅੱਜ ਤੋਂ ਹੀ ਜਿਹੜੀ ਅਸੀਂ ਗੈਸ ਦੀ ਰੇਟ ਪਵਾ ਲਿਆ ਉਹੀ ਰੇਟ ਰਹਿਣਾ, ਸਾਨੂੰ ਚਿੰਤਾ ਦੀ ਜ਼ਰੂਰਤ ਨਹੀਂ ਹੈਗੀ। ਜਿਹੜੀਆਂ ਛੋਟੀਆਂ ਟਰਮ ਨੇ, ਜੇ ਜਾਣਾ ਤਾਂ ਅਸੀਂ 65 ਕਿਲੋਮੀਟਰ, ਅਸੀਂ 10 ਕਿਲੋਮੀਟਰ ਤੱਕ ਗੈਸ ਪਵਾਈ ਹੈ, ਹੁਣ 10 ਕਿਲੋਮੀਟਰ ਤਾਂ ਅੱਜ ਤਾਂ ਅਸੀਂ ਓਬਵੀਅਸਲੀ ਸਸਤੀ ਪਈ 10 ਕਿਲੋਮੀਟਰ ਜਾਣਾ, ਪਰ 10 ਕਿਲੋਮੀਟਰ ਮੈਂ ਜਾ ਕੇ ਫਿਰ ਕੀ ਹੋਊਗਾ।
ਹੁਣ ਉੱਥੇ ਗੈਸ ਮਿਲੇ ਨਾ ਮਿਲੇ, ਸਾਡੀ ਸਿਚੁਏਸ਼ਨ ਹੈ ਕਿੱਦਾਂ ਦੀ ਹੈ। ਉਸ ਤੋਂ ਬਾਅਦ ਏਜ ਚੇਂਜ ਹੋ ਗਈ, 10 ਸਾਲ ਏਜ ਵੱਧ ਗਈ, ਉਹ ਰੇਟ ਹੋਰ ਮਹਿੰਗਾ ਹੋਊਗਾ। ਤੇ ਇੱਕ ਤਾਂ ਸਾਡੀ ਟਰਮ ਹੋ ਗਈ। ਹੁਣ ਇਹ ਵੀ ਟਰਮ ਇੰਸ਼ੋਰੈਂਸ ਲੋਕ ਲੈਂਦੇ ਕਾਹਤੋਂ ਨੇ? 90% ਲੋਕਾਂ ਦੀ ਜ਼ਰੂਰਤ ਟਰਮ ਤਾਂ ਹੁੰਦੀ ਵੀ ਵੱਡਾ ਰਿਸਕ ਥੋੜ੍ਹੇ ਪੈਸਿਆਂ 'ਚ, ਕਿਉਂਕਿ ਉਸ ਤੋਂ ਬਾਅਦ ਇਨ ਬਿਟਵੀਨ ਅੱਜ ਸਾਡੀ ਸਿਹਤ ਵਧੀਆ, ਕੱਲ੍ਹ ਨੂੰ ਸਾਡੀ ਸਿਹਤ ਖਰਾਬ ਹੋ ਗਈ, ਸਾਨੂੰ ਚਿੰਤਾ ਨਹੀਂ, ਕੋਈ ਜਿਹੜੀ ਕਵਰੇਜ ਤੁਸੀਂ ਚੇਂਜ ਕਰ ਸਕਦੇ ਹੋ, ਪਰਮਾਨੈਂਟ 'ਚ ਕਰ ਲਓ, ਭਾਵੇਂ ਘਟਾ ਲਓ, ਵਧਾ ਲਓ, ਕੋਈ ਕੰਟਰੈਕਟ ਨਹੀਂ। ਇੱਕ ਇਹ ਵੀ ਬਹੁਤ ਵੱਡੀ ਮੈਨੂੰ ਕੁਐਸਚਨ ਬਹੁਤ ਆਉਂਦੇ ਵੀ ਹੁਣ 30 ਸਾਲ ਦਾ, 30 ਸਾਲ ਦਾ ਕੰਟਰੈਕਟ ਤਾਂ ਨਹੀਂ ਹੈਗਾ। ਇੰਸ਼ੋਰੈਂਸ ਦਾ ਕੋਈ ਕੰਟਰੈਕਟ ਨਹੀਂ। ਜਦੋਂ ਮਰਜ਼ੀ ਤੁਸੀਂ ਆਪਦਾ ਦਿਲ ਕਰੇ ਪਾਲਿਸੀ ਰੱਖਣੀ ਹੈ, ਘਟਾਉਣੀ ਹੈ, ਵਧਾਉਣੀ ਹੈ, ਜਦੋਂ ਮਰਜ਼ੀ ਤੁਸੀਂ ਸਭ ਕੁਝ ਕਰ ਸਕਦੇ ਹੋ, ਕੋਈ ਕੰਟਰੈਕਟ ਨਹੀਂ ਹੈਗਾ ਜੀ।
ਅੱਛਾ, ਇੱਕ ਥੋੜ੍ਹਾ ਜਿਹਾ ਤੁਸੀਂ ਪਹਿਲਾਂ ਸ਼ਬਦ ਵਰਤਿਆ ਇੱਕ ਕਿ ਤਾਂ ਬਿਜ਼ਨਸ ਟੈਕਨੀਕ ਹੈ ਮਨੀ ਬੈਕ ਵਾਲੀ। ਟਰਮ ਦੇ ਵਿੱਚ ਮਨੀ ਬੈਕ ਦਾ ਝਾਂਸਾ ਦਿੱਤਾ ਜਾਂਦਾ ਝੂਠ ਬੋਲ ਕੇ ਜਾਂ ਸਮਝਾਇਆ ਨਹੀਂ ਜਾਂਦਾ? ਕਲੀਅਰਲੀ ਕਲੀਅਰ ਕਰੋ ਪਲੀਜ਼, ਕਿਉਂਕਿ ਮੇਰੀਆਂ ਸਿੱਧੀਆਂ ਜਿਹੀਆਂ ਗੱਲਾਂ ਨੇ, ਮੇਰੇ ਤੋਂ ਗੱਲ ਲੁਕੋ ਨਹੀਂ ਹੁੰਦੀ ਫਿਰ ਬਾਅਦ ਚ ਨਾ ਕਿ ਅਜੇ ਵੀ ਇੱਦਾਂ ਕਰਕੇ ਹੁੰਦੀ।
ਹਾਂਜੀ, ਹੁਣ ਜੇ
ਮੈਨੂੰ ਇਹ ਹੁੰਦਾ ਕਿ ਦਰਸ਼ਕ ਸਾਰੇ ਦੇਖ ਰਹੇ ਨੇ, ਬੜਾ ਪਿਆਰ ਤੇ ਸਤਿਕਾਰ ਦਿੰਦੇ ਆ, ਉਹਨਾਂ ਤੱਕ ਕਲੀਅਰ ਪਿਕਚਰ ਪਹੁੰਚਣੀ ਚਾਹੀਦੀ ਹੈ ਵੀ ਕਿਤੇ ਧੋਖਾ ਨਾ ਹੋ ਜਾਵੇ ਕਿਸੇ ਨਾਲ, ਬਾਅਦ ਚ ਦੇਖਣ ਕਿ ਆਹ ਕੀ ਹੋ ਗਿਆ।
ਜਿੱਦਾਂ ਆਪਾਂ ਟਰਮ ਦੀ ਗੱਲ ਕੀਤੀ, ਸਾਡਾ ਰਿਸਕ ਕਵਰ ਕਰ ਰਹੀ, ਇੱਦਾਂ ਜਿਹੜੀਆਂ ਪਰਮਾਨੈਂਟ ਪਾਲਿਸੀਜ਼ ਨੇ ਉਹ ਵੀ ਰਿਸਕ ਹੀ ਕਵਰ ਕਰਦੀਆਂ ਨੇ। ਉਹ 10 ਗੁਣਾ ਮਹਿੰਗੀਆਂ ਨੇ ਟਰਮ ਤੋਂ।
10 ਗੁਣਾ।
10 ਗੁਣਾ। ਜੇ ਆਪਾਂ ਮਿਲੀਅਨ ਡਾਲਰ ਦੀ ਕਵਰੇਜ ਲੈਣੀ ਹੈ, 30 35 ਸਾਲ ਏਜ, $100 ਮਹੀਨੇ ਦੀ ਕਿਸ਼ਤ ਬਣੂਗੀ। ਹੁਣ ਜੀ ਲੱਖ ਡਾਲਰ ਪਰਮਾਨੈਂਟ ਦੀ ਇੰਸ਼ੋਰੈਂਸ ਲੈਣੀ ਹੈ, ਉਹ ਵੀ $100 ਕਿਸ਼ਤ ਬਣੂਗੀ। ਹੁਣ ਲੱਖ ਪਿੱਛੇ ਵੀ 100 ਹੈ, ਮਿਲੀਅਨ ਪਿੱਛੇ ਵੀ 100 ਹੈ। ਹੁਣ ਇਸ਼ੂ ਇਹ ਆ ਗਿਆ, ਜਿਹੜਾ ਅਸੀਂ ਲੱਖ ਦੇ ਪਿੱਛੇ 100 ਦੇਈ ਜਾਂਦੇ ਹਾਂ, 20 ਸਾਲਾਂ ਜਾਂ 24,000 ਦੇਤਾ ਐਗਜ਼ਾਮਪਲ, ਇੱਕ ਤਾਂ ਸਾਡਾ 24,000 ਹੈਗਾ, ਉਹਦੇ ਵਿੱਚ ਸਾਨੂੰ ਲੋੜ ਪੈ ਗਈ ਐਮਰਜੈਂਸੀ 'ਚ, ਅਸੀਂ ਪੈਸੇ ਕਢਾ ਸਕਦੇ ਹਾਂ, ਮਨੀ ਬਾਰੋ ਕਰਨੀ ਪੈਣੀ ਹੈ ਨਾ।
ਬੋਰੋ ਕਰਨੀ ਹੈ।
ਬਾਰੋ ਕਰਨੀ, ਇੰਟਰਸਟ ਵੀ ਲੱਗਦਾ ਉਹਦੇ ਤੇ।
ਤੁਹਾਡੀ ਆਪਣੀ ਮਨੀ ਤੇ ਇੰਟਰਸਟ ਵੀ ਲੱਗੇਗਾ?
ਬਿਲਕੁਲ ਜੀ, ਕਿਉਂਕਿ ਤੁਸੀਂ ਉਹਦੀ ਪਾਲਿਸੀ ਚੋਂ ਮਨੀ, ਕਿਉਂਕਿ ਕੈਸ਼ ਤਾਂ ਜਦੋਂ ਲਾਈਫ ਇੰਸ਼ੋਰੈਂਸ ਪ੍ਰੋਸੀਡ ਹੋ ਗਈ, ਕਿਸੇ ਨੂੰ ਕੁਝ ਹੋ ਜਾਂਦਾ, ਉਹ ਟੈਕਸ ਫ੍ਰੀ ਹੈ। ਜਿਹੜੀ ਮਨੀ ਵਿੱਚੋਂ ਬਾਰੋ ਕਰੋਗੇ ਉਸ ਤੇ ਟੈਕਸ ਲੱਗਦਾ। ਹੁਣ ਟੈਕਸ ਦੀ ਸਿਚੁਏਸ਼ਨ ਕੀ ਹੈ? ਹਾਂ, ਜਦੋਂ ਸਾਨੂੰ ਲੋੜ ਹੈ ਦੁੱਖ ਸੁੱਖ ਨੂੰ, ਅਸੀਂ ਪੈਸੇ ਵਰਤ ਲਏ, ਜਦੋਂ ਨਹੀਂ ਚਾਹੀਦੇ ਸੀ ਪੈਸੇ ਵਾਪਸ ਪਾਤੇ, ਪਰ ਹਾਂ ਇੰਟਰਸਟ ਲੱਗੂਗਾ। ਆਹ ਚੀਜ਼ਾਂ ਨੇ ਵੀ ਹਰੇਕ ਇਹ ਸੋਚਦਾ ਵੀ ਪੈਸੇ ਅਸੀਂ ਵਾਪਸ ਲੈ ਲੈਣੇ ਆ, ਪਰ ਕਈ ਵਾਰੀ ਪਾਲਿਸੀ ਤੁਹਾਡੀ, ਐਗਜ਼ਾਮਪਲ ਅੱਜ ਕੱਲ੍ਹ ਦੇ ਹਾਲਾਤ ਨਾਲ ਆਪਾਂ ਲਾ ਲਈਏ, ਹੁਣ 6 ਤੋਂ 7% ਦਾ ਇੰਟਰਸਟ ਹੋ ਗਿਆ, ਠੀਕ ਹੈ ਜੀ। ਹੁਣ ਤੁਹਾਡੀ ਪਾਲਿਸੀ ਗਰੋ ਕਰ ਰਹੀ ਹੈ 3% ਦੇ ਨਾਲ, ਇੰਟਰਸਟ ਤੁਹਾਨੂੰ ਪੈ ਰਿਹਾ 7% ਦੇ ਨਾਲ। ਹੁਣ ਕਿਸ਼ਤਾਂ ਤੁਹਾਡੀਆਂ ਮੁੱਕੀਆਂ ਹੋਈਆਂ, ਕਿਸ਼ਤਾਂ ਮੁੱਕੀਆਂ ਨਹੀਂ, ਐਕਚੁਅਲੀ ਕਿਸ਼ਤਾਂ ਫਿਰ ਸ਼ੁਰੂ ਹੋ ਗਈਆਂ,
ਦੁਬਾਰਾ ਫਿਰ ਸ਼ੁਰੂ ਹੋ ਗਈਆਂ।
Because ਕਿਉਂਕਿ ਇੰਟਰਸਟ ਦੀ ਕਿਸ਼ਤ ਤਾਂ ਦੇਣੀ ਪੈਣੀ ਹੈ। ਜੇ ਨਹੀਂ ਦਿਓਗੇ ਤਾਂ ਵਿੱਚੋਂ ਕੈਸ਼ ਮਾਈਨਸ ਹੋਈ ਜਾਊਗਾ, ਕਿਉਂਕਿ ਵਿੱਚੋਂ ਉਹਨਾਂ ਜਿਹੜੇ ਵਿੱਚ ਹੋਰ ਰਹਿ ਗਏ ਪੈਸੇ ਉਹਨਾਂ ਨੇ ਹੋਰ ਵਰਤੀ ਜਾਣੇ। ਫਿਰ ਇੱਕ ਟਾਈਮ ਆਉਣਾ, ਉਹਨਾਂ ਨੇ ਕਹਿਣਾ ਵੀ ਓਕੇ ਸਿੰਘ ਸਾਹਿਬ, ਹੁਣ ਹੈ ਵੀ ਜਿਹੜਾ ਕੈਸ਼ ਸੀ ਤੁਸੀਂ ਉਹ ਵੀ ਕਢਾ ਲਿਆ ਵਿੱਚ, ਹੁਣ ਇੰਟਰਸਟ ਦੀਆਂ ਕਿਸ਼ਤਾਂ ਵੀ ਨਹੀਂ ਦਿੰਦੇ, ਹੁਣ ਵਿੱਚੋਂ ਘਟ ਗਿਆ, ਹੁਣ ਤੁਹਾਡੀ ਪਾਲਿਸੀ ਲੈਪ ਹੋ ਸਕਦੀ ਹੈ, ਭਾਵੇਂ ਪਰਮਾਨੈਂਟ ਪਾਲਿਸੀ ਉਹ ਵੀ ਬੰਦ ਹੋ ਸਕਦੀ ਹੈ। ਪਰ ਇਹਦੇ 'ਚ ਵੀ ਟੈਕਸ ਕਨਸੀਕੁਐਂਸਸ ਵੀ ਆ ਸਕਦੇ ਨੇ।
ਅੱਛਾ ਜੀ।
ਹਾਂਜੀ, ਬਿਲਕੁਲ। ਜਦੋਂ ਤੁਸੀਂ ਇਹ ਵੀ ਤੁਸੀਂ ਕਹੋ ਵੀ ਮੈਂ ਤਾਂ ਹੁਣ ਇੰਨੇ ਪੈਸੇ ਨੇ ਤੇ ਮੈਂ ਕਹਾਂ ਜੀ ਮੈਂ ਤਾਂ ਹੁਣ ਪੈਸੇ ਸਾਰੇ ਕਢਾ ਲਵਾਂ ਤੇ ਪਾਲਿਸੀ ਨਹੀਂ ਰੱਖਣੀ। ਹੁਣ ਐਗਜ਼ਾਮਪਲ ਜੇ ਆਪਾਂ 24,000 ਦੀ ਗੱਲ ਕੀਤੀ ਹੈ, 20 ਸਾਲਾਂ 24,000 ਪਾਤਾ, ਨੈਕਸਟ 20 ਸਾਲਾਂ 'ਚ 50,000 ਹੋ ਗਿਆ।
ਹੂੰ ਹੂੰ ਹੂੰ
ਹੁਣ ਤੁਸੀਂ ਕਹੋ ਵੀ ਸਤਿ ਸ੍ਰੀ ਅਕਾਲ, ਮੈਨੂੰ ਤਾਂ 50,000 ਦੇ ਦਿਓ, ਮੈਂ ਪਾਲਿਸੀ ਨਹੀਂ ਰੱਖਣੀ। ਹੁਣ ਉਹਨਾਂ ਨੇ ਕਹਿਣਾ ਵੀ ਵੇਟ ਕਰੋ, ਜਿਹੜਾ ਪੈਸੇ ਮਨੀ ਗਰੋ ਹੋਈ ਹੈ ਉਸ 'ਤੇ ਤੁਸੀਂ ਟੈਕਸ ਦੇਣਾ।
ਜਿਹੜੀ ਮਨੀ ਗਰੋ ਹੋਈ ਹੈ।
ਬਿਲਕੁਲ ਜੀ, ਉਸ 'ਤੇ ਟੈਕਸ ਦੇਣਾ ਜੇ ਤੁਸੀਂ ਪਾਲਿਸੀ ਬੰਦ ਕਰਦੇ ਹੋ। ਤੇ ਇਹ ਚੀਜ਼ਾਂ ਜਿਹੜੀਆਂ ਹੁਣ ਮਨੀ ਬੈਕ, ਮਨੀ ਬੈਕ ਵਧੀਆ ਬਹੁਤ ਲੱਗਦਾ ਸਾਰਾ ਕੁਝ ਮਨੀ ਬੈਕ ਹੈ, ਪਰ ਮਨੀ ਬੈਕ ਦੇ ਨਾਲ ਜਿਹੜੇ ਆਪਾਂ ਸਟ੍ਰਿੰਗ ਅਟੈਚ ਕਹਿੰਦੇ ਹੁੰਦੇ ਨਾ, ਆਪਾਂ ਇੰਗਲਿਸ਼ ਦੇ ਜਿਹੜੇ ਨੋ ਸਟ੍ਰਿੰਗ ਅਟੈਚ, ਇਹ ਸਟ੍ਰਿੰਗ ਜਿਹੜੇ ਅਟੈਚ ਨੇ ਉਹ ਸਾਨੂੰ ਪਤਾ ਵੀ ਉਹ ਤਾਂ ਹੀ ਜਦੋਂ ਪਰਿਵਾਰ ਨੂੰ ਪਹਿਲਾਂ ਦੱਸਦੇ ਹੋ ਭਾਈ ਆਹ ਚੀਜ਼ ਦੀ ਵਾਕਿਆ ਹੀ ਤੁਸੀਂ ਆਹ ਚੀਜ਼ ਚਾਹੁੰਦੇ ਹੋ।
ਸਟ੍ਰਿੰਗ, ਹਾਂ, ਬਿਲਕੁਲ ਬਿਲਕੁਲ
ਪਰਮਾਨੈਂਟ ਪਾਲਿਸੀ ਦੀ ਲੋੜ ਹੈਗੀ ਹੈ ਧੜਾਂਤਰ ਬੰਦਿਆਂ ਨੂੰ, ਜਿਨ੍ਹਾਂ ਨੂੰ ਪਤਾ ਹੈ ਵੀ ਸਾਡੀਆਂ ਲਾਇਬਿਲਿਟੀ ਹੈਗੀਆਂ, ਅਸੀਂ ਲੈਗੇਸੀ ਛੱਡ ਕੇ ਜਾਣੀ ਹੈ, 10 ਘਰ ਨੇ ਸਾਡੇ, ਬਿਲਡਿੰਗਾਂ ਨੇ, ਬਿਜ਼ਨਸ ਨੇ, ਅਸੀਂ ਟਰਾਂਸਫਰ ਆਫ ਵੈਲਥ ਕਰਨੀ ਹੈ, ਟੈਕਸ ਪਰਪਸਿਸ ਵਾਸਤੇ ਸਾਨੂੰ ਪਾਲਿਸੀ ਚਾਹੀਦੀ ਹੈ, ਉਹ ਪਰਮਾਨੈਂਟ ਪਾਲਿਸੀ ਹੈ। ਹੁਣ ਐਗਜ਼ਾਮਪਲ ਉਹ ਕਿੱਦਾਂ ਯੂਟਿਲਾਈਜ਼ ਕਰਦੇ ਆ ਉਹਨੂੰ? ਜੇ ਹੁਣ ਤੁਸੀਂ ਮਿਲੀਅਨ ਡਾਲਰ ਦੀ ਪਾਲਿਸੀ ਲਈ, ਮਿਲੀਅਨ ਡਾਲਰ ਪਿੱਛੇ ਤੁਹਾਨੂੰ 3 ਲੱਖ ਦੇਣਾ ਪਿਆ।
ਹੂੰ ਹੂੰ
ਹੁਣ ਇਹ ਤਾਂ ਪਤਾ ਤੁਸੀਂ ਐਜ਼ ਅ ਬਿਜ਼ਨਸ ਪਰਸਨ, ਹੁਣ ਤੁਸੀਂ ਦਿੱਤਾ ਤਾਂ 3 ਲੱਖ ਹੈ, ਮਿਲਣਾ 1 ਮਿਲੀਅਨ ਹੈ, ਉਹ ਵੀ ਟੈਕਸ ਫਰੀ।
ਹੂੰ ਹੂੰ
ਹੁਣ ਉਹਨਾਂ ਨੂੰ ਪਤਾ ਵੀ ਪਹਿਲੇ ਦਿਨ ਤੋਂ ਹੀ ਇੱਕ ਤਾਂ ਐਡਵਾਂਟੇਜ ਹੈ ਮੈਨੂੰ, ਜਿਹੜੀ ਚੀਜ਼ ਵਾਸਤੇ ਮੈਂ ਕੰਮ ਕਰਨਾ, ਜੇ ਮੈਂ ਇਹ ਮੇਰੇ 10 ਘਰ ਨੇ ਫ੍ਰੀ ਕਰਨੇ ਨੇ ਤੇ ਸਾਰੇ ਇੱਕ ਪਾਸੇ ਮੈਂ 3 ਲੱਖ ਹੋਰ ਲਿਆ ਹੋਇਆ, ਉਹ ਮਿਲੀਅਨ ਡਾਲਰ ਵਾਲਾ ਸਾਰਾ ਜਿਹੜਾ ਟੈਕਸ ਹੈ ਇੱਕ ਉਹਦਾ ਜਿਹੜਾ ਟੈਕਸ ਉਹ ਮੇਰੇ ਪੂਰੇ ਹੋ ਜਾਣੇ ਨੇ। ਉਹਨਾਂ ਕੰਡੀਸ਼ਨ ਦੇ ਵਿੱਚ ਇਹ ਪਾਲਿਸੀਆਂ ਵਰਕ ਕਰਦੀਆਂ ਨੇ, ਉਹਨਾਂ ਨੂੰ ਲੋੜ ਆ। 80 ਤੋਂ 85% ਲੋਕਾਂ ਦੀ ਲੋੜ ਨਹੀਂ ਹੁੰਦੀ, ਪਰ ਉਹਨਾਂ ਨੂੰ ਇਹ ਚੀਜ਼ਾਂ ਪਾਲਿਸੀ ਵੇਚੀਆਂ ਜਾਂਦੀਆਂ ਕਿਉਂਕਿ ਮਨੀ ਬੈਕ ਕਰਕੇ।
ਵਾਹ ਜੀ ਵਾਹ! ਇਹਦਾ ਮਤਲਬ ਹੈ ਕਿ ਕਲੀਅਰ ਪਿਕਚਰ ਉਹਨਾਂ ਲੋਕਾਂ ਕੋਲ ਨਹੀਂ ਹੁੰਦੀ, ਜਿਹਦੇ ਕਰਕੇ ਬੜਾ ਵੱਡਾ ਭੁਲੇਖਾ ਪੈ ਜਾਂਦਾ ਕਿ ਚੱਲ ਕਿਵੇਂ ਰਿਹਾ। ਅੱਛਾ, ਇੱਕ ਇਹਦੇ ਨਾਲ ਨਾਲ ਜਿਹੜਾ ਸੁਪਰ ਵੀਜ਼ੇ ਦੀ, ਕਿਉਂਕਿ ਇਸ ਵਰੇ 'ਚ ਹਰ ਵਾਰੀ ਐਕਚੁਅਲੀ ਤੁਹਾਨੂੰ ਸਪੈਸ਼ਲ ਡਿਸਕਾਊਂਟ ਮਿਲਦਾ ਔਰ ਤੁਹਾਡੀ ਵਜ੍ਹਾ ਕਰਕੇ ਕਈ ਵਾਰ ਕਹਿੰਦੇ ਨੇ ਪੱਥਰ ਨਾਲ ਉਹ ਵੀ ਤਰ ਜਾਂਦਾ ਹੁੰਦਾ ਨਾਲ ਹੀ, ਤੇ ਉਹ ਵੀ ਤਰ ਜਾਂਦੇ ਆ, ਤੇ ਬਹੁਤਿਆਂ ਨੂੰ ਇਹ ਡਿਸਕਾਊਂਟ ਮਿਲਣ ਲੱਗ ਪਿਆ ਸੀ। ਹੁਣ ਇਸ ਵੇਲੇ ਜਿਹੜੀ ਸੁਪਰ ਵੀਜ਼ੇ ਦੀ ਹੈ, ਕੀ ਸਿਚੁਏਸ਼ਨ ਚੱਲ ਰਹੀ ਹੈ? ਕਿਉਂਕਿ ਸੁਪਰ ਵੀਜ਼ੇ ਦੇ ਵਿੱਚ ਤੁਹਾਡਾ ਜਿਹੜਾ ਨਾਮ ਹੈ ਉਹ ਅਵਲ ਦਰਜੇ ਦੇ ਉੱਤੇ ਆਉਂਦਾ ਕਿ ਸੁਪਰ ਵੀਜ਼ਾ ਕਰਾਉਣਾ ਤੇ ਪਰਮਿੰਦਰ ਸਿੰਘ ਥਿੰਦ, 604 828 7213। ਉਹ ਜਿਵੇਂ ਕਹਿੰਦੇ ਆ ਨਾ ਵੀ ਰੋਜ਼ਾਨਾ ਕਹਿ ਕਹਿ ਕੇ ਉਹ ਮੂੰਹ ਜ਼ਬਾਨੀ ਪਤਾ ਨਹੀਂ ਕੋਈ ਪੁੱਛਣ ਦੀ ਜਾਂ ਸੁਣਨ ਦੀ ਲੋੜ ਹੀ ਨਾ ਸੋਚਣ ਦੀ ਲੋੜ ਪੈਂਦੀ, ਉਹ ਰਟਿਆ ਹੀ ਹੋਇਆ। ਤੇ ਥੋੜ੍ਹਾ ਜਿਹਾ ਸੁਪਰ ਵੀਜ਼ੇ ਬਾਰੇ ਦੱਸੋ ਕਿ ਅਪਡੇਟ ਕੀ ਹੈ?
ਹਾਂਜੀ, ਸੁਪਰ ਵੀਜ਼ਾ ਜਿਹੜਾ ਹੈਗਾ, ਪਹਿਲੀ ਗੱਲ ਤਾਂ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ ਬੁਲਾਉਣਾ, ਸਾਨੂੰ ਲੱਖ ਡਾਲਰ ਦੀ ਕਵਰੇਜ ਚਾਹੀਦੀ ਹੈ।
ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਹੈਗੀ ਹੈ ਵੀ ਆਪਾਂ ਪ੍ਰਾਈਸਾਂ ਨਾ ਪੁੱਛੀਏ, ਪਹਿਲਾਂ ਉਹਨਾਂ ਦੀ ਸਿਹਤ ਬਾਰੇ ਪੁੱਛੀਏ ਵੀ ਸਿਹਤ ਕੋਈ ਦਵਾਈ ਚੇਂਜ ਤਾਂ ਨਹੀਂ ਹੋਈ, ਦਵਾਈ ਲੈ ਰਹੇ ਨੇ। ਜਿਹੜੀ ਕਦੀ ਕਦੀ ਵਾਲੀ ਜਿਹੜੀ ਚੀਜ਼ ਹੈਗੀ ਵੀ ਕਦੀ ਕਦੀ ਲੈਂਦੇ ਨੇ, ਛੱਡ ਦਿੰਦੇ ਨੇ, ਸਿਹਤ ਵਧੀਆ ਹੀ ਹੈ, ਉਹ ਕਦੀ ਕਦੀ ਵਾਲੀ ਸਾਰਿਆਂ ਨਾਲੋਂ ਡੇਂਜਰਸ ਆ। ਤੇ ਇਹ ਆਪਾਂ ਨੂੰ ਖਿਆਲ ਰੱਖਣ ਦੀ ਲੋੜ ਹੈ ਵੀ ਜੇ ਆਹ ਸਟੇਟਮੈਂਟ ਅਸੀਂ ਇੰਸ਼ੋਰੈਂਸ ਕੰਪਨੀਆਂ ਨੂੰ ਦਿੰਦੇ ਹਾਂ ਤੇ ਚਾਂਸਸ ਸਾਡੇ 99% 9 ਨੇ ਵੀ ਸਾਡਾ ਕਲੇਮ ਡਿਕਲਾਈਨ ਹੋਊਗਾ। ਹੁਣ ਇਹ ਵੀ ਪਹਿਲੀ ਗੱਲ ਤਾਂ ਸਿਹਤ ਬਾਰੇ ਪੁੱਛੋ, ਫਿਰ ਇਹ ਵੀ ਦਵਾਈਆਂ ਕਾਹਦੀਆਂ ਕਾਹਦੀਆਂ ਖਾ ਰਹੇ ਨੇ, ਸਟੇਬਲ ਕਦ ਤੋਂ ਨੇ। ਫਿਰ ਉਹ ਤੋਂ ਬਾਅਦ ਤੁਸੀਂ ਇੰਸ਼ੋਰੈਂਸ thinkinsurance.ca 'ਤੇ ਜਾਓ, ਤੁਸੀਂ ਉੱਥੇ ਆਪਸ਼ਨ ਆਉਂਦੀ ਹੈ ਨੋ ਪ੍ਰੀ ਐਗਜ਼ਿਸਟਿੰਗ, ਕੋਈ ਹੈਲਥ ਕੰਡੀਸ਼ਨ ਨਹੀਂ ਹੈਗੀ, ਚੀਜ਼ ਸਸਤੀ ਹੈ, ਇਸੇ ਕਰਕੇ ਸਸਤੀ ਹੈ ਕਿਉਂਕਿ ਹੈਲਥ ਇਸ਼ੂ ਨਹੀਂ ਹੈਗਾ। ਪ੍ਰੀ ਐਗਜ਼ਿਸਟਿੰਗ ਆਪਾਂ ਚੂਜ਼ ਕਰਦੇ ਹਾਂ, ਉੱਥੇ ਵੀ ਪ੍ਰੀ ਐਗਜ਼ਿਸਟਿੰਗ ਹੈ, ਨਾਲੇ ਉੱਥੇ ਵੀ ਅਪਲਾਈ ਵੀ ਤੁਸੀਂ ਉੱਥੇ ਹੀ ਕਰ ਸਕਦੇ ਹੋ। ਵੀ ਇਹ ਜਿਹੜਾ ਗੱਲ ਕਰਦੇ ਆ ਵੀ ਜਦੋਂ ਆਪਾਂ ਡਿਸਕਾਊਂਟ ਸ਼ੁਰੂ ਕੀਤਾ, ਆਨਲਾਈਨ ਪਲੇਟਫਾਰਮ ਸ਼ੁਰੂ ਕੀਤਾ, ਆਪਾਂ ਮੋਢੀ ਮਾਨ ਜਾਂਦਾ ਵੀ ਕਿਉਂਕਿ ਆਪਣਾ ਵਿਜ਼ਨ ਸੀਗਾ ਵੀ ਇਹ ਕੰਮ ਕਰਨੇ ਹੀ ਕਰਨੇ ਨੇ, ਕਿਉਂਕਿ ਹਰੇਕ ਬੰਦਾ ਆਪਣੀ ਕਮਿਊਨਿਟੀ ਦੇ ਵਿੱਚ ਇੰਸ਼ੋਰੈਂਸ ਵਾਲਿਆਂ ਨੂੰ ਦੇਖ ਕੇ ਭੱਜਦਾ ਸੀਗਾ, ਕਹਿੰਦਾ ਵੀ ਇਹਦੇ ਨਾਲ ਨਹੀਂ ਗੱਲ ਕਰਨੀ, ਫੋਨ 'ਤੇ ਫੋਨ, ਡਰਾਮਾ 'ਚ ਨਾ, ਉਹ ਸਾਰੀਆਂ ਚੀਜ਼ਾਂ ਆਪਾਂ ਉਸ ਚੀਜ਼ਾਂ ਤੋਂ ਬਿਲਕੁਲ ਵੱਖਰੇ ਹੋ ਕੇ ਕੰਮ ਆਪਣਾ ਸ਼ੁਰੂ ਕੀਤਾ ਸੀ। ਉਸ 'ਤੇ ਤੇਰਾ ਜਿਹੜਾ ਆਪਣਾ ਵੀ ਵਿੱਚ ਆਪਣਾ ਵਿਜ਼ਨ ਸੀ, ਉਸ 'ਤੇ ਆਪਾਂ ਕੰਮ ਕਰ ਰਹੇ ਹਾਂ। ਤਾਂ ਹੀ ਜਿਹੜਾ ਆਨਲਾਈਨ ਪਲੇਟਫਾਰਮ ਵਾਲਾ ਆਪਾਂ ਮੋਢੀ ਇਸ ਕੰਮ ਨੂੰ ਲੈ ਕੇ ਆਏ ਹਾਂ। ਮਾਨ ਜਾਂਦਾ ਵੀ ਸਾਨੂੰ ਪਰਿਵਾਰ ਸਪੋਰਟ ਕਰਦੇ ਰਹੇ, ਤਾਂ ਹੀ ਅਸੀਂ ਵਿਜ਼ਨ ਆਪਦੇ ਵੱਲ, ਬਿਜ਼ਨਸ ਆਊਗਾ ਤਾਂ ਹੀ ਵਿਜ਼ਨ ਪੂਰੇ ਹੋਣਗੇ।
ਹਾਂ, ਬਿਲਕੁਲ ਕੁਦਰਤੀ ਗੱਲ ਹੈ।
ਪਰ ਇਹ ਤਾਂ ਹੈ ਨਹੀਂ ਵੀ ਹੁਣ ਜੇ ਰੋਟੀ ਤਾਂ ਆਉਂਦੀ ਨਹੀਂ ਤੇ ਆਪਾਂ ਭਾਂਡੇ ਖੜਕਾਈਏ।
ਅੱਛਾ, ਥੋੜ੍ਹਾ ਜਿਹਾ ਕਲੀਅਰ ਕਰਿਓ, ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਜਦੋਂ ਆਨਲਾਈਨ ਜਾ ਕੇ ਵੀ ਲੋਕ ਭਰਦੇ ਆ, ਮੰਨ ਲਓ ਮੈਂ ਕੱਲ੍ਹ ਬਲੱਡ ਵਰਕ ਕਰਵਾ ਕੇ ਆਇਆ ਤੇ ਮੈਨੂੰ ਡਾਕਟਰ ਨੇ ਲਿਖਤਾ ਹੈ ਮੈਂ ਜੇ ਗੋਲੀ ਨਹੀਂ ਖਾਂਦਾ, ਮੰਨ ਲਓ ਮੈਂ ਇੱਕ ਉਦਾਹਰਣ ਦੇ ਰਿਹਾ, ਮੈਂ ਆਪਣੀ ਦੇ ਰਿਹਾ, ਕਈ ਵਾਰੀ ਮੈਂ ਆਪਣੇ ਨਾਲ ਲਾ ਕੇ ਦੇਖਦਾ ਹੁੰਦਾ ਕਈ ਚੀਜ਼ਾਂ ਜਿਹੜੀਆਂ ਇੰਪਲੀਮੈਂਟ ਨਹੀਂ ਹੁੰਦੀਆਂ, ਪਰ ਮੇਰੇ ਦਰਸ਼ਕਾਂ ਦੀ ਵੀ ਉਹ ਕਹਾਣੀ ਹੋ ਸਕਦੀ ਹੈ ਕਿ ਮੈਨੂੰ ਬਲੱਡ ਵਰਕ ਦੇ ਵਿੱਚ ਆ ਗਿਆ ਤੂੰ ਤਾਂ ਬਾਰਡਰ ਲਾਈਨ ਤੇ ਆ ਭਾਈ, ਡਾਇਬੀਟੀਜ਼ ਦੇ ਵਿੱਚ ਆ, ਤੇ ਉੱਥੇ ਫਾਰਮ ਦੇ ਉੱਤੇ ਮੈਂ ਲਿਖਿਆ ਹੋਇਆ ਕਿ ਮੈਨੂੰ ਡਾਇਬੀਟੀਜ਼ ਅਜੇ ਨਹੀਂ ਆ, ਤੇ ਪਾਲਿਸੀ ਕਰਾਉਣ ਤੋਂ ਬਾਅਦ ਪਾਲਿਸੀ ਲੈ ਲਈ ਮੈਂ ਸੁਪਰ ਵੀਜ਼ੇ ਦੀ, ਤੇ ਬਾਅਦ ਦੇ ਵਿੱਚ 2-3 ਮਹੀਨਿਆਂ ਦੇ ਵਿੱਚ ਵਿੱਚ ਮੈਨੂੰ ਡਾਇਬੀਟੀਜ਼ ਹੋ ਜਾਂਦੀ ਆ, ਉਹਦੇ ਲਈ ਕਲੇਮ ਡਿਕਲਾਈਨ ਹੋ ਸਕਦਾ ਕਿ ਨਹੀਂ ਜੀ?
ਹਾਂਜੀ ਜੀ, ਆਪਾਂ ਸੁਪਰ ਵੀਜ਼ੇ ਦੀ ਗੱਲ ਕਰਦੇ ਹਾਂ।
ਸੁਪਰ ਵੀਜ਼ੇ ਦੀ।
ਸੁਪਰ ਵੀਜ਼ੇ ਦੀ ਗੱਲ ਕਰਦੇ ਹਾਂ, ਬਿਲਕੁਲ। ਤਾਂ ਹੀ ਆਪਾਂ ਕਹਿੰਦੇ ਵੀ ਕਦੋਂ ਗਏ ਸੀ, ਕਾਹਤੋਂ ਗਏ ਸੀ, ਰਿਜ਼ਲਟ ਪੈਂਡਿੰਗ ਤਾਂ ਨਹੀਂ ਹੈਗਾ ਕੋਈ। ਫਿਰ ਆਹ ਚੀਜ਼ਾਂ ਸਾਰੀਆਂ ਸਿੰਪਲ ਬਿਲਕੁਲ ਸਿਖਾ ਲਈਆਂ ਨੇ। ਫਿਰ ਕਹਿੰਦੇ ਸਟੇਬਿਲਿਟੀ ਪੀਰੀਅਡ ਕਦੋਂ ਤੋਂ ਹੈ? ਸਟੇਬਿਲਿਟੀ ਪੀਰੀਅਡ ਉਹਨੂੰ ਕਹਿੰਦੇ ਵੀ ਜਦੋਂ ਲਾਸਟ ਟਾਈਮ ਤੁਸੀਂ ਗਏ ਸੀ, ਇਹਦਾ ਮਤਲਬ ਤੁਸੀਂ ਠੀਕ ਨਹੀਂ ਫੀਲ ਕਰ ਰਹੇ ਸੀ, ਡਾਕਟਰ ਕੋਲੇ ਗਏ ਸੀਗੇ। ਸੋ ਉਸ ਦਿਨ ਤੋਂ ਸਟੇਬਿਲਿਟੀ ਪੀਰੀਅਡ ਹੈ ਤੁਹਾਡਾ, ਭਾਵੇਂ ਟੈਸਟ ਆਇਆ ਨਹੀਂ ਆਇਆ ਸੀਗਾ, ਪਰ ਸਿੰਘ ਸਾਹਿਬ, ਤੁਸੀਂ ਗਏ ਸੀ ਡਾਕਟਰ ਕੋਲ, ਇਸ ਕਰਕੇ ਗਏ ਸੀ ਵੀ ਤੁਹਾਨੂੰ ਲੱਗਦਾ ਵੀ ਸ਼ਾਇਦ ਸਰੀਰ 'ਚ ਗੜਬੜ ਹੈ ਕੋਈ, ਪਰ ਤੁਹਾਨੂੰ ਇਹ ਨਹੀਂ ਪਤਾ ਵੀ ਗੜਬੜ ਕਾਹਦੀ ਹੈ। ਪਰ ਹੁਣ ਜਦੋਂ ਆ ਗਿਆ, ਦਵਾਈ ਲੱਗ ਗਈ, ਹੁਣ ਤੁਸੀਂ ਪਾਲਿਸੀ ਤੇ ਲਈ ਹੋਈ, ਉਦੋਂ ਇਸ਼ੂ ਆਊਗਾ। ਉਦੋਂ ਪਹਿਲਾਂ ਵੀ ਸਹੀ ਆਪਾਂ ਨੂੰ ਪਾਲਿਸੀ ਫਿਰ ਕਰਾਉਣੀ ਪੈਣੀ ਹੈ ਦੱਸ ਕੇ। ਲਾਈਫ ਇੰਸ਼ੋਰੈਂਸ ਵੀ ਇੱਦਾਂ ਹੀ ਹੈ, ਜੇ ਤੁਸੀਂ ਅੱਜ ਟੈਸਟ ਕਰਵਾ ਲਿਆ ਠੀਕ ਹੈ, ਪਰ ਉਸ ਤੋਂ ਬਾਅਦ ਡਾਕਟਰ ਕੋਲ ਵੀ ਗਏ ਹੋਏ, ਰਿਜ਼ਲਟ ਆਏ ਨਹੀਂ, ਪਰ ਪਾਲਿਸੀਆਂ ਦੇ ਵਿੱਚ ਸਪੈਸ਼ਲ ਫਾਰਮ ਬਣੇ ਹੁੰਦੇ ਨੇ, ਲਿਖਦੇ ਵੀ ਡਾਕਟਰ ਕੋਲ ਗਏ ਸੀ, ਕਾਹਤੋਂ ਗਏ ਸੀ, ਕੋਈ ਰਿਜ਼ਲਟ ਤਾਂ ਨਹੀਂ ਆਉਣ ਵਾਲਾ, ਜੇ ਰਿਜ਼ਲਟ ਆਉਣ ਵਾਲਾ ਤਾਂ ਦੱਸੋ ਕਦੋਂ ਆਉਣਾ। ਫਿਰ ਸਾਨੂੰ ਅਪਡੇਟ ਕਰਦੇ ਰਹੋ ਜਦ ਤੱਕ ਪਾਲਿਸੀ ਇਸ਼ੂ ਨਹੀਂ ਹੁੰਦੀ, ਕਿਉਂਕਿ ਉਹ ਜਦ ਤੱਕ ਅਪਡੇਟ ਪ੍ਰੋਸੈਸ 'ਚ ਰਹਿੰਦਾ, ਕਿਉਂਕਿ ਅਸੀਂ ਰਿਜ਼ਲਟ ਦੀ ਵੇਟ ਕਰ ਰਹੇ ਹਾਂ। ਜੇ ਅਸੀਂ ਕਹਿ ਦਈਏ ਰਿਜ਼ਲਟ ਹੈਗਾ ਹੀ ਨਹੀਂ, ਸਾਰਾ ਕੁਝ ਠੀਕ ਠਾਕ ਹੈ ਜੀ, ਫਿਰ ਕੀ ਕਲੇਮ ਆ ਜਾਂਦਾ ਤਾਂ ਬਿਲਕੁਲ ਪਾਲਿਸੀ ਡਿਕਲਾਈਨ ਹੋਊਗੀ ਹੋਊਗੀ।
ਮਨ ਦੇ ਵਿੱਚ ਬੜੇ ਕਈ ਵਾਰੀ ਸਵਾਲ ਆਉਂਦੇ ਨੇ, ਜੇ ਤੁਹਾਡੇ ਕੋਲ ਬੈਠੇ ਹੋਈਦੇ ਨਾ, ਪਤਾ ਨਹੀਂ ਅੰਦਰ ਫੁਰਨੇ 'ਚ ਫੁਰਨ ਲੱਗ ਪੈਂਦੇ ਨੇ, ਜਿਵੇਂ ਪੰਜਾਬੀ 'ਚ ਕਹਿੰਦੇ ਆ ਕਿ ਆਏ ਆ ਤੁਹਾਡੇ ਤੋਂ ਲਾਹਾ ਲੈ ਲਈਏ। ਮੰਨ ਲਓ ਕੋਈ ਕਲਾਇੰਟ ਹੈ ਤੁਹਾਡੇ ਕੋਲ ਆਉਂਦਾ ਤੇ ਉਹਦੇ ਮਨ ਦੇ ਵਿੱਚ ਕਈ ਸਵਾਲ ਨੇ ਇਸ ਤਰ੍ਹਾਂ ਦੇ, ਕਿੱਥੇ ਤੁਹਾਨੂੰ ਮਿਲ ਸਕਦੇ ਆ ਤੇ ਕਿਹੜੇ ਨੰਬਰ ਤੇ ਕੰਟੈਕਟ ਕਰਨਾ ਜਿਹੜਾ ਕਿ ਫੋਨ ਤੁਸੀਂ ਆਪ ਚੁੱਕੋ?
ਹਾਂਜੀ ਬਿਲਕੁਲ, ਸਾਡਾ ਨੰਬਰ ਹੈਗਾ 604 828 7213, ਜਾਂ ਉਹ ਤੋਂ ਬਾਅਦ ਜੇ ਨੰਬਰ ਤੁਹਾਡਾ ਨਹੀਂ ਨੋਟ ਹੋਇਆ, ਕੰਪਨੀ ਦਾ ਨਾਂ ਯਾਦ ਰੱਖਣਾ ਥਿੰਕ ਇੰਸ਼ੋਰੈਂਸ, ਤੁਸੀਂ ਪਾਉਂਗੇ ਸਰੀ, BC ਤੇ ਅੰਟਾਰੀਓ ਦੇ ਵਿੱਚ ਕਿਤੇ ਵੀ ਤੁਸੀਂ ਬੈਠੇ ਹੋ, ਘਰੇ ਬੈਠੇ ਹੀ ਤੁਸੀਂ ਆਪਦੇ ਕੋਟ ਕਢਾ ਸਕਦੇ ਹੋ, ਤੁਸੀਂ ਅਪਲਾਈ ਕਰ ਸਕਦੇ। ਜਿਹੜਾ ਸਰ ਨਾਲ ਕੋਟ ਕੱਢਣਾ ਦਾ ਕੱਢਣਾ ਹੈਗਾ, ਤੁਸੀਂ ਅਪਲਾਈ ਵੀ, ਕਿਉਂਕਿ ਹੁਣ ਕਈ ਵਾਰੀ ਅਸੀਂ ਗ੍ਰੇਵ ਯਾਰਡ ਸ਼ਿਫਟ ਕਰਦੇ ਹਾਂ, ਤੁਹਾਡੇ ਟਾਈਮ ਦੇ ਸਕੇਜੂਲ ਦੇ ਹਿਸਾਬ ਨਾਲ ਜਦੋਂ ਤੁਹਾਨੂੰ ਚੰਗਾ ਲੱਗੇ ਉਦੋਂ ਤੁਸੀਂ ਆਪਦਾ ਕਰ ਸਕਦੇ ਹੋ। ਬਾਕੀ ਸਾਡੀ ਵੈਬਸਾਈਟ ਹੈ ਜੀ, ਫੇਸਬੁੱਕ ਹੈ, ਟਿਕਟੋਕ ਹੈ, ਥਿੰਕ ਇੰਸ਼ੋਰੈਂਸ। ਉਸ ਤੋਂ ਬਾਅਦ ਨੰਬਰ ਸਾਡਾ ਆ ਹੀ ਗਿਆ ਸਕਰੀਨ 'ਤੇ ਜੀ, 604 8 ਤੋਂ 8 ਸਾਡਾ ਕੰਮ ਹੈ, ਨੰਬਰ ਵੀ 8 ਤੋਂ 8 ਹੈ ਜੀ, ਸੱਤੇ ਦਿਨ, ਸੱਤੇ ਦਿਨ ਨੰਬਰ 7 ਹੈ ਜੀ। ਉਸ ਤੋਂ ਬਾਅਦ ਦੋ ਲੋਕੇਸ਼ਨ, ਇੱਕ ਸਰੀ ਤੇ BC 'ਚ ਪਿੱਛੇ ਬਾਬੇ ਦਾ 13 ਜੀ।
ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਆ ਕੇ ਬੜੀਆਂ ਗਹਿਰ ਗੰਭੀਰ, ਬੜੀਆਂ ਅਹਿਮ ਗੱਲਾਂ ਬਾਤਾਂ ਜਿਹੜੇ ਇੰਸ਼ੋਰੈਂਸ ਵਾਲੇ ਦੱਸਦੇ ਨਹੀਂ। ਮਾਫ ਕਰਨਾ, ਮੈਂ ਕੋਈ ਤੁਹਾਡੀ ਪ੍ਰਮੋਸ਼ਨ ਨਹੀਂ, ਤੁਹਾਡੇ ਮੂੰਹ ਦੇ ਉੱਤੇ ਸੱਚੀ ਗੱਲ ਕਰ ਰਹੇ ਹਾਂ ਕਿ ਕਈ ਵਾਰੀ ਗੱਲਾਂ ਲੁਕੋ ਜਾਂਦੀਆਂ ਨੇ, ਪਰ ਤੁਸੀਂ ਸੱਚ ਬੋਲਦੇ ਹੋ। ਸੱਚ ਬੋਲਣ ਕਰਕੇ ਮਾਲਕ ਨੇ ਬਖਸ਼ਿਸ਼ ਵੀ ਕੀਤੀ ਹੈ। ਤੁਹਾਡਾ ਬਿਜ਼ਨਸ ਪੂਰੇ ਕੈਨੇਡਾ ਭਰ ਦੇ ਵਿੱਚ, ਇਸੇ ਕਰਕੇ ਹਰ ਵਿਅਕਤੀ ਜ਼ਿਕਰ ਕਰਦਾ ਹੈ ਕਿ ਯਾਰ ਪਰਮਿੰਦਰ ਸਿੰਘ ਥਿੰਦ ਨਾਲ ਗੱਲ ਕਰਕੇ ਤਸੱਲੀ ਜਿਹੀ ਹੋ ਗਈ ਜਿਹੜੀ ਪਹਿਲਾਂ ਨਹੀਂ ਸੀ ਹੋਈ। ਚੜ੍ਹਦੀ ਕਲਾ ਚ ਰਹੋ, ਅਗਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ।
ਸਰਦਾਰ ਪਰਮਿੰਦਰ ਸਿੰਘ ਥਿੰਦ, ਥਿੰਕ ਇੰਸ਼ੋਰੈਂਸ। ਬੜਾ ਥਿੰਕ ਕਰਨ ਦੀ ਲੋੜ ਨਹੀਂ, ਥਿੰਕ ਕਰਨ ਲਈ ਅਸੀਂ ਵੀ ਬੈਠੇ ਹਾਂ, ਥਿੰਕ ਕਰਕੇ ਹੀ ਤੁਹਾਡੇ ਨਾਲ ਗੱਲ ਕਰੀਦੀ ਹੈ। ਇਹਨਾਂ ਨਾਲ ਸੰਪਰਕ ਕਰਨਾ ਹੈ 604 828 7213 ਤੇ ਸੰਪਰਕ ਕਰ ਲਿਓ। ਉਮੀਦ ਹੈ ਕਿ ਅੱਜ ਦੀ ਗੱਲਬਾਤ ਤੋਂ ਬਾਅਦ ਘੁੱਗੀ ਮਾਰਨ ਤੋਂ ਪਹਿਲਾਂ ਬਰੀਕ ਅੱਖਰਾਂ ਬਾਰੇ ਪੁੱਛਿਓ ਜ਼ਰੂਰ। ਰੱਬ ਰਾਖਾ, ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਲਈ ਧੰਨਵਾਦ।